Radio Punjab Today ਦੇ ਪ੍ਰੋਗਰਾਮ shmadan ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਅੱਜ ਦਿਨ ਹੈ ਸੋਮਵਾਰ, ਤਰੀਕ ਹੈ ਪੰਜ ਫਰਵਰੀ। ਤੁਸੀਂ ਇਸ ਵਕਤ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ ਹੋ। ਸੋ ਦੇਸੀ ਮਹੀਨੇ ਦੀ ਗੱਲ ਕਰੀਏ ਤਾਂ ਦੇਸੀ ਮਹੀਨੇ ਦੇ ਵਿੱਚ ਅੱਜ ਤੇਈ ਮਾਘ, ਨਾਨਕਸ਼ਾਹੀ ਸੰਮਤ ਪੰਜ ਸੌ ਪਚਵੰਜਾ। ਸੋ ਪ੍ਰੋਗਰਾਮ shmadan ਲੈ ਕੇ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਬਰੂਹਾਂ ਤੇ ਹਾਜ਼ਰ ਹਾਂ। ਇਸ ਪ੍ਰੋਗਰਾਮ ਨੂੰ ਸੁਣਨ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਪ੍ਰੋਗਰਾਮ ਨੂੰ ਜੇਕਰ ਤੁਸੀਂ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਤੇ ਸੁਣ ਰਹੇ, ਵੱਧ ਤੋਂ ਵੱਧ ਲਾਈਕ, comment ਤੇ ਸ਼ੇਅਰ ਕਰਿਆ ਕਰੋ, ਪੇਜ ਨੂੰ ਸਬਸਕ੍ਰਾਈਬ ਕਰੋ ਤੇ ਜੇਕਰ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਕੋਈ ਵੀ ਬਿਜ਼ਨਸ ਜਿਹੜਾ ਹੈ ਉਹ ਪ੍ਰਮੋਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨੌਂ ਸੱਤ ਅੱਠ ਜ਼ੀਰੋ ਇੱਕ ਚਾਰ ਇੱਕ ਸੱਤ ਚਾਰ ਇੱਕ ਤੇ। ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪੁੱਜਦਾ ਕੀਤਾ ਜੀ ਅਮਰੀਕਾ ਦੀ ਮਸ਼ਹੂਰ ਲਾ ਫਰਮ ਗਿੱਲ ਐਂਡ ਗਿੱਲ ਵੱਲੋਂ, ਜਿਨ੍ਹਾਂ ਦੇ ਸੀਨੀਅਰ ਅਟਾਰਨੀ ਐਮੀ ਗਿੱਲ ਹੋਰੀ ਉਹਨਾਂ ਲਈ ਰਾਮਬਾਣ ਸਿੱਧ ਹੋ ਰਹੇ ਨੇ ਜਿਹੜੇ ਵੀਰ ਡਿੱਗਦੇ ਢਹਿੰਦੇ ਅਮਰੀਕਾ ਦੀ ਕੰਧ ਟੱਪ ਕੇ ਉੱਥੇ ਪਹੁੰਚੇ ਨੇ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਤੇ ਉਹਨਾਂ ਨੂੰ ਚੰਗਾ ਵਕੀਲ ਚਾਹੀਦਾ। ਅਮਰੀਕਾ ਨਿਊਯਾਰਕ ਦੇ ਸਮੇਂ ਮੁਤਾਬਕ ਦੋ ਇੱਕ ਦੋ ਛੇ ਇੱਕ ਨੌਂ ਦੋ ਅੱਠ ਪੰਜ ਨੌਂ ਤੇ ਤੁਸੀਂ ਅਪਾਇੰਟਮੈਂਟ ਬਣਾ ਸਕਦੇ ਹੋ ਜਾਂ ਫਿਰ WhatsApp, ਸਭ ਤੋਂ ਸੌਖਾ ਤਰੀਕਾ, WhatsApp ਦੇ ਉੱਤੇ ਤੁਸੀਂ ਮੈਸੇਜ ਛੱਡ ਦਿਓ, ਵੌਇਸ ਮੈਸੇਜ ਛੱਡ ਦਿਓ। ਸੱਤ ਇੱਕ ਅੱਠ ਛੇ ਇੱਕ ਦੋ ਇੱਕ ਇੱਕ ਅੱਠ ਅੱਠ ਦੇ ਉੱਤੇ ਤੁਸੀਂ ਇਹ ਮੈਸੇਜ ਜਿਹੜਾ ਹੈ ਰਾਜਵੀਰ ਸਿੰਘ ਹੋਰਾਂ ਨੂੰ ਛੱਡ ਸਕਦੇ ਹੋ। ਹਰ ਤਰ੍ਹਾਂ ਦੀ ਕੰਸਟਰਕਸ਼ਨ ਕਰਾਉਣੀ ਹੈ, ਹਮੇਸ਼ਾ ਯਾਦ ਰੱਖੋ ਗੁਰਿੰਦਰ ਗਰੇਵਾਲ ਹੋਰਾਂ ਨੂੰ ਦੋ ਜ਼ੀਰੋ ਛੇ ਨੌਂ ਇੱਕ ਚਾਰ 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 ਚਾਰ। ਨਵੀਂ ਫਰਮ ਰਜਿਸਟਰਡ ਕਰਾਉਣੀ ਹੈ, ਐਗਜ਼ਿਸਟਿੰਗ ਬਿਜ਼ਨਸ ਦੇ ਲਈ ਤੁਹਾਨੂੰ ਹਿਸਾਬ ਕਿਤਾਬ, ਟੈਕਸਿਸ, ਬੁੱਕ ਕੀਪਿੰਗ, ਕਿਸੇ ਤਰ੍ਹਾਂ ਦਾ ਵੀ ਮਦਦ ਚਾਹੀਦੀ ਹੈ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਿਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨੂੰ ਦੋ ਪੰਜ ਤਿੰਨ ਪੰਜ ਦੋ ਜ਼ੀਰੋ ਅੱਠ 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 ਛੇ ਤੇ ਕਾਲ ਕਰ ਸਕਦੇ ਹੋ। ਸ਼ੈਟਲ ਦੀ trusted trucking company Washington Freight Service owner, operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ ਤੇ ਜਗਦੇਵ ਸੰਧੂ ਹੋਰਾਂ ਨੂੰ ਦੋ ਪੰਜ ਤਿੰਨ ਦੋ ਛੇ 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 ਨੌਂ ਦੋ ਚਾਰ ਤੇ ਕਾਲ ਕਰ ਸਕਦੇ ਹੋ। ਗੁਰਵਿੰਦਰ ਧਾਲੀਵਾਲ ਨਾਲ ਦੋ ਜ਼ੀਰੋ ਛੇ ਤਿੰਨ ਚਾਰ ਚਾਰ ਚਾਲੀ ਸੱਠ। ਮੇਰੇ ਨਾਲ ਇਸ ਵਕਤ ਤੇ ਸ਼ਵਿੰਦਰ ਜੀ ਜੁੜ ਗਏ ਨੇ। ਸ਼ਵਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ ਦਾਨੇਵਾਲੀਆ ਸਾਹਿਬ, ਮਿਹਰਬਾਨੀ ਜੀ।
ਸ਼ਵਿੰਦਰ ਜੀ, ਆਪਾਂ ਮੈਂ ਪੜ੍ਹ ਰਿਹਾ ਸੀ ਖਬਰ ਇੱਕ, ਮੈਕਸੀਕੋ ਦੇ ਵਿੱਚ ਜਿਹੜਾ ਭਾਰਤੀ ਸਰਾਫਤਖਾਨਾ ਕਹਿੰਦੇ ਹੁੰਦੇ ਪੰਜਾਬੀ 'ਚ, ਸਫਾਰਤਖਾਨਾ, ਹਾਂ ਮੈਨੂੰ ਥੋੜ੍ਹਾ ਜਿਹਾ ਕਾਚੂ ਤੇ ਚਾਕੂ ਵਾਲੀ ਗੱਲ ਹੋ ਜਾਂਦੀ ਹੈ ਕਈ ਵਾਰੀ, ਠੀਕ ਹੈ।
ਜੀ। ਸਫਾਰਤਖਾਨਾ, ਸਫਾਰਤਖਾਨਾ ਜੀ। ਜੀ ਜੀ ਜੀ।
ਉੱਥੇ ਇੱਕ ਜਨਾਬ ਹੋਰੀ ਕੰਮ ਕਰਦੇ ਸੀ ਤੇ ਉੱਥੇ I S I agent ਬਣ ਗਏ।
ਹਾਂ ਜੀ।
ਉਹਨਾਂ ਨੂੰ ਦਿੱਲੀ ਨਹੀਂ, ਯੂਪੀ ਦੀ ਪੁਲਿਸ ਨੇ ਜਿਹੜਾ ਉਹਨਾਂ ਦੀਆਂ ਬਾਹਾਂ ਨੂੜੀਆਂ ਨੇ।
ਹੂੰ।
ਨਾਂ ਜਨਾਬ ਹੋਰਾਂ ਦਾ ਸਤਿੰਦਰ ਸਿਵਾਲ।
ਜੀ।
ਤੇ ਚੰਗੀ ਕਹਿੰਦੇ ਉੱਥੋਂ ਦੇਖੋ ਮਾਸਕੋ ਦੇ ਵਿੱਚ ਬਹਿ ਕੇ ਬੰਦਾ ਪਾਕਿਸਤਾਨ ਦੇ ਲਈ ਜਾਸੂਸੀ ਕਰਦਾ ਫੜਿਆ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ
ਜੀ।
ਜਿਹੜੀ ਚੰਡੀਗੜ੍ਹ ਦੇ ਮੇਅਰ ਦੀ।
ਹੂੰ ਆ
ਤੇ ਪਰ ਉਸ ਤੋਂ ਜੀ ਉਸ ਤੋਂ ਪਹਿਲਾਂ ਗੱਲ ਕਰੀਏ ਦਿੱਲੀ ਹਾਈ ਕੋਰਟ 'ਚ ਦਾ ਸੀਬੀਆਈ ਬਾਰੇ ਕੀ ਕਹਿਣਾ ਹੈ?
ਜੀ, ਬਿਲਕੁਲ। ਆਹ ਜਿਹੜਾ ਪਹਿਲਾ ਮਸਲਾ ਵੀ ਤੁਸੀਂ ਕਾਫੀ ਅਹਿਮ ਧਿਆਨ ਚ ਲਿਆਂਦਾ ਸੀ, ਕਿਉਂਕਿ ਇਹ ਜਿਹੜਾ ਯੂਪੀ ਦੇ ਇੱਕ ਅੱਤਵਾਦ ਵਿਰੋਧੀ ਜਿਹੜਾ ਹੈਗਾ ਦਸਤਾ, ਜਿਹਨੂੰ ਆਪਾਂ ਏਟੀਐਸ ਵੀ ਕਹਿੰਦੇ ਆ, ਉਹਨੇ ਇਹ ਮਾਸਕੋ ਦੇ ਵਿੱਚ ਭਾਰਤੀ ਸਫਾਰਤਖਾਨੇ ਜਾਂ ਜਿਹੜਾ ਐਮਬੈਸੀ ਆ ਉਹਦੇ ਵਿੱਚ ਕੰਮ ਕਰਦਾ ਸੀ ਬੰਦਾ, ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਨਾਲ ਜੁੜਿਆ ਹੋਇਆ ਸੀ, ਆਈਐਸਆਈ ਜਿਹਨੂੰ ਆਪਾਂ ਇੰਟਰ ਸਰਵਿਸਿਜ਼ ਇੰਟੈਲੀਜੈਂਸ ਕਹਿੰਦੇ ਆ, ਉਹਦੇ ਏਜੰਟ ਵਜੋਂ ਕੰਮ ਕਰਦਾ ਸੀ।
ਜੀ, ਜੀ। ਹੂੰ ਹੂੰ ਹੂੰ
ਇਹਨੂੰ ਗ੍ਰਿਫਤਾਰ ਕੀਤਾ ਹੈ। ਤੇ ਇਹ ਜਿਹੜਾ ਏਟੀਐਸ ਦਾ ਕਹਿਣਾ ਵਾ ਵੀ ਇਹ ਅਧਿਕਾਰਤ ਜਿਹੜਾ ਬਿਆਨ ਉਹਨੇ ਦਿੱਤਾ ਵੀ ਇਹ ਬੰਦਾ ਜਿਹੜਾ ਹੈਗਾ ਇਹ ਸੂਈਆ ਜਿਹੜਾ ਏਜੰਸੀ ਹੈ ਨੂੰ ਨਾਲ ਮਿਲ ਕੇ ਮਤਲਬ ਭਾਰਤ ਵਿਰੋਧੀ ਸਰਗਰਮੀਆਂ ਵਿੱਚ ਸੀਗਾ।
ਹੂੰ ਹੂੰ
ਹੁਣ ਇਹ ਤੇ ਇਹਦਾ ਨਾ ਜਾਲ ਬੜਾ ਲੰਮਾ ਹੁੰਦਾ ਹੈ, ਤਰ੍ਹਾਂ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਇਹਦੇ ਵਿੱਚ।
ਹੂੰ ਹੂੰ
ਜੇ ਜਦੋਂ ਬੰਦਾ ਫਿਰ ਛੇਤੀ ਫਸ ਜਾਂਦਾ ਤਾਂ ਉਹ ਤਾਂ ਫਸ ਜਾਂਦਾ, ਲੇਕਿਨ ਉਹਦੇ ਪਿੱਛੇ ਉਹਦੇ ਅੱਗੇ ਪਿੱਛੇ ਵਾਲੇ ਕੌਣ ਨੇ ਉਹਨਾਂ ਦਾ ਛੇਤੀ ਪਤਾ ਨਹੀਂ ਲੱਗਦਾ ਹੈਗਾ, ਤੇ ਨਾ ਹੀ ਬਾਅਦ ਵਿੱਚ ਫਿਰ ਮੁਲਕ ਵੀ ਮੁੱਕਰ ਜਾਂਦੇ ਨੇ ਵੀ ਸਾਡਾ ਤਾਂ ਬੰਦਾ ਹੈ ਨਹੀਂ ਗਾ, ਇਹ ਹੈ ਨਹੀਂ।
ਹੂੰ ਹੂੰ ਹਾਂ ਬਿਲਕੁਲ, ਸਾਡਾ ਤਾਂ ਬੰਦਾ ਹੀ ਹੈ ਨਹੀਂ,
ਤੇ ਹੁਣ ਆਪਾਂ ਸਿੱਧਾ ਹੀ ਚੱਲਦੇ ਹਾਂ ਚੰਡੀਗੜ੍ਹ ਦੇ ਮੇਅਰ ਵਾਲਾ ਮਾਮਲਾ।
ਹੂੰ ਹੂੰ
ਅੱਜ ਸੁਪਰੀਮ ਕੋਰਟ ਨੇ ਕੋਈ ਫੈਸਲਾ ਦੇਣਾ, ਹਾਲ ਦੀ ਘੜੀ ਜਦੋਂ ਤੱਕ ਆਪਾਂ ਗੱਲ ਕਰ ਰਹੇ ਹਾਂ ਕੋਈ ਫੈਸਲਾ ਆਇਆ ਤਾਂ ਹੈ ਨਹੀਂਗਾ।
ਹੂੰ ਹੂੰ
ਤੇ Punjab ਹਰਿਆਣਾ ਹਾਈ ਕੋਰਟ ਨੇ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ ਉਹਨੇ, ਕਿਉਂਕਿ Punjab ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਸੀ ਕਿ ਹੁਣ ਦੁਬਾਰਾ ਅਸੀਂ ਚੋਣ ਨਹੀਂ ਕਰਾਵਾਂਗੇ।
ਹੂੰ ਹੂੰ
ਇਹ ਮੁੱਦੇ ਨੂੰ ਆਮ ਆਦਮੀ ਪਾਰਟੀ ਵੱਲੋਂ ਚੁਣੌਤੀ ਦਿੱਤੀ ਗਈ ਸੀ ਸੁਪਰੀਮ ਕੋਰਟ ਦੇ ਵਿੱਚ।
ਜੀ।
ਸੁਪਰੀਮ ਕੋਰਟ ਨੇ ਪੰਜ ਫਰਵਰੀ, ਯਾਨੀ ਕਿ ਅੱਜ ਪੰਜ ਫਰਵਰੀ ਹੈ, ਅੱਜ ਦਾ ਦਿਨ ਮੁਕਰਰ ਕੀਤਾ ਸੀ। ਹਾਈ ਕੋਰਟ ਨੇ ਚੰਡੀਗੜ੍ਹ ਦੇ ਮੇਅਰ ਦੀ ਚੋਣ ਨੂੰ ਨਵੇਂ ਸਿਰੇ ਕਰਾਉਣ ਤੋਂ ਨਾ ਕੀਤੀ ਸੀ, ਇਸ ਕਰਕੇ ਆਪ ਨੂੰ ਜਿਹੜਾ ਸੁਪਰੀਮ ਕੋਰਟ ਦਾ ਬੂਹਾ ਖੜਕਾਉਣਾ ਪੈ ਗਿਆ।
ਹੂੰ ਹੂੰ ਜੀ।
ਇਹਦੇ ਵਿੱਚ ਹੁਣ ਚੀਫ ਜਸਟਿਸ ਡੀ ਵਾਈ ਚੰਦਰਚੂੜ ਹੋ ਗਏ, ਜਸਟਿਸ ਜੇ ਬੀ ਪਾਰਦੀਵਾਲਾ ਹੋ ਗਏ ਤੇ ਮਨੋਜ ਮਿਸ਼ਰਾ, ਇਹਨਾਂ ਦੇ ਬੈਂਚ ਨੇ ਇਸ ਮਾਮਲੇ ਤੇ ਸੁਣਵਾਈ ਇਹ ਕਰ ਸਕਦਾ ਅੱਜ।
ਹੂੰ ਹੂੰ ਜੀ।
ਤੇ ਮੇਅਰ ਦੇ ਅਹੁਦੇ ਤੇ ਜਿਹੜੇ ਹੈਗੇ ਉਮੀਦਵਾਰ ਨੇ ਕਾਉਂਸਲਰ ਕੁਲਦੀਪ ਕੁਮਾਰ, ਉਹਦੇ ਵੱਲੋਂ ਪੇਸ਼ ਜਿਹੜਾ ਵਕੀਲ ਆ ਉਹ ਅਭਿਸ਼ੇਕ ਸਿੰਘ ਵੀ ਹੈ।
ਹੂੰ ਹੂੰ
ਉਹਨੇ ਜਿਹੜਾ ਲੰਘੇ ਸ਼ੁੱਕਰਵਾਰ ਨੂੰ ਮਾਮਲੇ ਦੇ ਵਿੱਚ ਜ਼ਿਕਰ ਕੀਤਾ ਕਿ ਤੁਰੰਤ ਜਿਹੜੀ ਸੁਣਵਾਈ ਦੀ ਅਪੀਲ ਅਸੀਂ ਕੀਤੀ ਹੈ।
ਜੀ।
ਭਾਜਪਾ ਨੇ ਚੰਡੀਗੜ੍ਹ ਮੇਅਰ ਦੀ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ ਸੀ, ਉਹ ਸਾਰਾ ਡਰਾਮਾ ਕਿੱਦਾਂ ਹੋਇਆ ਉਹ ਸਾਰੇ ਬਾਰੇ ਆਪਾਂ ਚਰਚਾ ਕਰ ਚੁੱਕੇ ਹਾਂ। ਸੋ ਅੱਜ ਕੀ ਸੁਪਰੀਮ ਕੋਰਟ ਇਹਦੇ ਤੇ ਸੁਣਵਾਈ ਕਰਦਾ, ਜੇ ਕਰਦਾ ਤਾਂ ਇਹਦਾ ਫੈਸਲਾ ਕਦੋਂ ਆਉਂਦਾ ਹੈ, ਇਹ ਇਹ ਮਤਲਬ ਕਾਫੀ ਇੰਤਜ਼ਾਰ ਕਰਨ ਵਾਲੀ ਗੱਲ ਹੋਊਗੀ।
ਹੂੰ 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 ਹੂੰ
ਜੇ ਕੋਈ ਵੀ ਫੈਸਲਾ ਜਿੱਦਾਂ ਯਥਾ ਸਥਿਤੀ ਵਾਲਾ ਹੀ ਰੱਖਦਾ ਉਹ ਹਾਈ ਕੋਰਟ ਵਾਲਾ, ਫਿਰ ਤਾਂ ਉਦਾਂ ਹੀ ਚੱਲੀ ਜਾਊਗਾ। ਜੇਕਰ ਉਹ ਫੈਸਲਾ ਉਲਟਾਉਂਦਾ ਹੈ, ਕਿਉਂਕਿ ਉਹਦੀ ਇਹ ਬਹੁਤ ਕੁਝ ਸਾਹਮਣੇ ਨੇ ਆਪਣੇ ਪਰਚੀਆਂ ਵਾਲਾ ਹੋਰ ਕੁਝ, ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਹੀ ਕਾਫੀ ਨਿਰਣਾਇਕ ਹੋਏਗਾ ਫੈਸਲਾ।
ਹੂੰ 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 ਚਲੋ ਕੀ ਬਣਦਾ ਤੇ ਪਰ ਦਿੱਲੀ ਹਾਈ ਕੋਰਟ ਨੇ ਸੀਬੀਆਈ ਬਾਰੇ ਕੁਝ ਖਾਸ comment ਕੀਤੇ ਨੇ।
ਜੀ। ਦਿੱਲੀ ਹਾਈ ਕੋਰਟ ਕਹਿੰਦੀ ਕਿ ਜਿਵੇਂ ਸੂਚਨਾ ਦਾ ਅਧਿਕਾਰ ਹੈਗਾ, ਸੂਚਨਾ ਦੇ ਅਧਿਕਾਰ ਦੇ ਵਿੱਚ ਆਮ ਤੌਰ ਦੇ ਉੱਤੇ ਸੀਬੀਆਈ ਕਈ ਵਾਰ ਕਹਿ ਚੁੱਕੀ ਹੈ ਵੀ ਅਸੀਂ ਤਾਂ ਜੀ ਸੂਚਨਾ ਦੇ ਅਧਿਕਾਰ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ, ਤੇ ਸਾਡਾ ਤਾਂ ਕੋਈ ਇਹਦੇ ਵਿੱਚ ਲੈਣਾ ਦੇਣਾ ਹੈ ਹੀ ਨਹੀਂ, ਨਾ ਕੋਈ ਦੂਰ ਦਾ ਨਾ ਨੇੜੇ ਦਾ।
ਅੱਛਾ।
ਪਰ ਸੀਬੀਆਈ ਬਾਰੇ ਹਾਈ ਕੋਰਟ ਕਹਿੰਦੀ ਕਿ ਅਸਲ ਵਿੱਚ ਗੱਲ ਇਹ ਹੈ ਕਿ ਸੀਬੀਆਈ ਨੂੰ ਸੂਚਨਾ ਦਾ ਅਧਿਕਾਰ ਆ, ਉਹਦਾ ਕਾਨੂੰਨ ਹੈ, ਉਹਦੇ ਵਿੱਚ ਪੂਰੀ ਤਰ੍ਹਾਂ ਛੋਟ ਨਹੀਂ ਪ੍ਰਾਪਤ ਹੈਗੀ। ਜੇ ਦਿੱਲੀ ਜੇ ਸੀਬੀਆਈ ਕਹੇ ਕਿ ਮੈਨੂੰ ਪੂਰੀ ਤਰ੍ਹਾਂ ਛੋਟ ਪ੍ਰਾਪਤ ਹੈ, ਇਸ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਕੇਂਦਰੀ ਜਾਂਚ ਏਜੰਸੀ ਹੈ ਜੋ, ਉਹਨੂੰ ਆਰਟੀਆਈ ਦੇ ਕਾਨੂੰਨ ਦੇ ਦਾਇਰੇ ਵਿੱਚ ਅਸੀਂ ਪੂਰੀ ਤਰ੍ਹਾਂ ਛੋਟ ਨਹੀਂ ਦੇ ਸਕਦੇ।
ਹੂੰ ਹੂੰ ਜੀ
ਤੇ ਇਹ ਪਾਰਦਰਸ਼ਤਾ ਜਿਹੜੀ ਕਾਨੂੰਨ ਤੇ ਭ੍ਰਿਸ਼ਟਾਚਾਰ ਤੇ ਹੋਰ ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਉੱਤੇ ਜਿਹੜੀ ਜਾਣਕਾਰੀ ਪ੍ਰਦਾਨ ਕਰਨ ਦੇ ਉੱਤੇ ਤਾਂ ਹੈਗੀ ਹੈ ਵੀ ਗੁਪਤ ਰੱਖੀ ਜਾਊਗੀ, ਪਰ ਹੋਰ ਬਥੇਰੇ ਸਾਰੇ ਮੁੱਦੇ ਹੁੰਦੇ ਨੇ ਉਹਨਾਂ ਉੱਤੇ ਜਿਹੜਾ ਹੈ ਨਹੀਂ ਗੀ ਇਹ।
ਹੂੰ ਹੂੰ
ਤੇ ਉਹਨਾਂ ਦਾ ਮੁਤਾਬਕ ਵੀ ਜਿਹੜਾ ਸੂਚਨਾ ਦਾ ਅਧਿਕਾਰ ਹੈ, ਆਰਟੀਆਈ ਹੈ, ਇਹਦੀ ਧਾਰਾ ਚੌਵੀ ਦੇ ਵਿੱਚ ਕੁਝ ਸੰਗਠਨਾਂ ਉੱਤੇ ਲਾਗੂ ਨਹੀਂ ਹੁੰਦੀ ਹੋਣ ਵਾਲਾ ਜਿਹੜਾ ਇੱਕ ਪ੍ਰਾਵਧਾਨ ਹੈਗਾ।
ਜੀ
ਪਰ ਇਹਦੇ ਵਿੱਚ ਜਿਹੜਾ ਹੈਗਾ ਹਾਈ ਕੋਰਟ ਦਾ ਕਹਿਣਾ ਕਿ ਇਹ ਦਿਖਾਉਣਾ ਜ਼ਰੂਰੀ ਹੈ ਵੀ ਇਹ ਸੀਬੀਆਈ ਜਿਹੜਾ ਜੇ ਦਲੀਲ ਦਿੰਦੀ ਵੀ ਹੈ ਤਾਂ ਉਹ ਕਿਹੜੇ-ਕਿਹੜੇ ਮਾਮਲੇ 'ਚ ਲਾਗੂ ਹੁੰਦੀ ਹੈ। ਵੀ ਸੀਬੀਆਈ ਨੂੰ ਤੁਸੀਂ ਤੇ ਅੱਗੇ ਕਿਹਾ ਜਾਂਦਾ ਸੀ ਵੀ ਸੀਬੀਆਈ ਨੂੰ ਨਾ ਪੁੱਛੋ ਤੁਸੀਂ, ਉਹ ਕਹਿੰਦੇ ਇਹ ਗੱਲ ਪੂਰੀ ਤਰ੍ਹਾਂ ਵਾਜਬ ਨਹੀਂ ਹੈਗੀ।
ਹੂੰ ਹੂੰ ਜੀ
ਤੀਹ ਜਨਵਰੀ ਨੂੰ ਇੱਕ ਆਦੇਸ਼ ਦੇ ਵਿੱਚ ਹੋਇਆ, ਉਹ ਦੋ ਫਰਵਰੀ ਨੂੰ ਜਿਹੜਾ ਉਹ ਉਪਲਬਧ ਕਰਵਾਇਆ ਗਿਆ। ਉਹ ਤੋਂ ਬਾਅਦ ਵਿੱਚ ਜਸਟਿਸ ਸੁਬਰਾਮਨੀਅਮ ਪ੍ਰਸਾਦ ਦਾ ਕਹਿਣਾ ਕਿ ਧਾਰਾ ਚੌਵੀ ਹੈ ਜਿਹੜੀ, ਉਹਦੇ ਵਿੱਚ ਭ੍ਰਿਸ਼ਟਾਚਾਰ ਤੇ ਮਨੁੱਖੀ ਅਧਿਕਾਰਾਂ ਦੇ ਉਲੰਘਣ ਦੇ ਆਰੋਪਾਂ ਨਾਲ ਜਿਹੜਾ ਸੰਬੰਧਿਤ ਜਾਣਕਾਰੀ ਹੈ ਉਹਦੇ ਵਿੱਚ ਉਪਲਬਧ ਕਰਾਉਣ ਲਈ ਜਿਹੜਾ ਹੈਗਾ ਮਨਜ਼ੂਰੀ ਦਿੰਦਾ ਹੈਗਾ।
ਜੀ
ਆਰਟੀਆਈ ਕਾਨੂੰਨ ਦੀ ਦੂਜੀ ਅਨੁਸੂਚੀ ਹੈ, ਉਹ ਉਹਦੇ ਵਿੱਚ ਇਹ ਹੈਗਾ ਕਿ ਜਿਹੜੇ ਸੰਗਠਨ ਨੇ ਉਹਨਾਂ ਨੂੰ ਪ੍ਰਦਾਨ ਕੀਤੇ ਗਏ ਇਹਦੇ ਅਪਵਾਦ ਹੈ ਉਹਦੇ ਵਿੱਚ ਉਹਨੂੰ ਸ਼ਾਮਲ ਨਹੀਂ ਕੀਤਾ ਜਾ ਸਕਦਾ।
ਜੀ
ਸੋ ਹਾਈ ਕੋਰਟ ਕੁਝ ਮਾਮਲਿਆਂ ਵਿੱਚ ਹਾਲੇ ਵੀ ਆਰਟੀਆਈ ਕਾਨੂੰਨ ਦੇ ਘੇਰੇ ਵਿੱਚ ਆਉਂਦੀ ਹੈ।
ਹੂੰ ਹੂੰ ਜੀ। ਸੋ ਕਈ ਵਾਰੀ ਚਲੋ ਆਮ ਧੱਕਾ ਕਰ ਜਾਂਦੇ ਆ ਸਾਰਾ ਕੁਝ ਜਿਹੜੇ ਆ ਕੇਂਦਰ ਦੀਆਂ ਏਜੰਸੀਆਂ ਲੋਕਾਂ ਨਾਲ, ਵੈਸੇ ਮੋਮ ਦਾ ਨੱਕ ਹੈ ਜਿਹਦਾ ਚਾਹੇ ਜਿੱਧਰ ਨੂੰ ਮਰੋੜ ਲੈਂਦੇ ਆ।
ਹਾਂ,
ਜੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਮੈਂ ਨਹੀਂ ਆਉਂਦਾ ਆਰਟੀਆਈ ਦੇ ਘੇਰੇ 'ਚ, ਉਹ ਕਹਿੰਦਾ ਮੈਂ ਨਹੀਂ ਆਉਂਦਾ। ਜਿੱਥੇ ਜਿਹੜੀਆਂ ਪੋਲੀਟੀਕਲ ਪਾਰਟੀ ਉਹਨਾਂ ਨੇ ਪਹਿਲਾਂ ਹੀ ਰੱਖ ਲਿਆ ਵੀ ਸਾਨੂੰ ਜਿਹੜਾ ਨਵਾਂ ਇਕੱਠਾ ਹੁੰਦਾ ਹੈ ਜੀ, ਉਹ ਵੀ ਨਹੀਂ ਆਉਂਦਾ। ਤੇ ਹੂੰ ਹੂੰ <laughs> ਤੁਸੀਂ ਮੈਂ ਤਾਂ ਆਈ ਜਾਓਗੇ ਜੀ।
ਉਹ ਨਹੀਂ ਆਉਂਦਾ, ਤੁਹਾਡੇ ਮੇਰੇ ਵਰਗੇ ਆ ਜਾਂਦੇ ਜੀ। ਬਿਲਕੁਲ।
ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਰਾਜਪਾਲ ਸਾਹਿਬ ਦਾ ਅਸਤੀਫਾ ਚਰਚਾ 'ਚ ਬਣ ਗਿਆ, ਕਿਉਂ ਆਇਆ, ਕਿਹੜਾ ਲੱਗੂ, ਬੜਾ ਕੁਛ ਇਹਦੇ ਉੱਤੇ ਜਿਹੜੀ ਆ ਫੇਸਬੁੱਕ ਪੇਜ ਦੇ ਭਰੀ ਪਈ ਆ।
ਰਾਜਪਾਲ ਦੇ ਵਿੱਚ ਨਾ ਇੱਕ ਤਾਂ ਇਹ ਵੈਸੇ ਹੀ ਉਹ ਬਣਿਆ ਹੋਇਆ ਵੀ ਕੀ ਕਾਰਨ ਹੈ ਕਿ ਰਾਜਪਾਲ ਜਿਹੜਾ ਹੈ ਦਾ ਅਸਤੀਫਾ ਹੋ ਗਿਆ, ਕੀ ਕਾਰਨ ਹੋਇਆ, ਇਹਨੂੰ ਕਈ ਲੋਕ ਅਲੱਗ-ਅਲੱਗ ਢੰਗ ਨਾਲ ਦੇਖਣ ਲੱਗੇ ਹੋਏ ਨੇ, ਆਪਣੇ ਦਿਮਾਗ ਦੀਆਂ ਕਸਰਤਾਂ ਹੋ ਰਹੀਆਂ ਨੇ। ਇੱਕ ਤਾਂ Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੈ, ਉਹਦੇ ਵੱਲੋਂ ਦਿੱਤਾ ਹੋਇਆ, ਹੁਣ ਉਹ ਸਾਬਕਾ ਹੋ ਚੁੱਕੇ ਨੇ, ਅਚਨਚੇਤ ਅਸਤੀਫਾ।
ਹੂੰ ਹੂੰ ਹੂੰ
ਉਹ ਅਸਲ 'ਚ ਸਿਆਸੀ ਹਲਕਿਆਂ ਦੇ ਵਿੱਚ ਕਈ ਤਰ੍ਹਾਂ ਦੀ ਘੁਸਰ ਮੁਸਰ ਉਹਦੇ ਨਾਲ ਚੱਲੀ ਹੋਈ ਹੈ। ਇੱਕ ਤਾਂ ਬਨਵਾਰੀ ਲਾਲ ਪੁਰੋਹਿਤ ਨੇ ਜਿਹੜੇ, ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਅਮਿਤ ਸ਼ਾਹ ਨੂੰ ਨਾਲ ਮਿਲਣੀ ਦੇ ਮਗਰੋਂ ਆਪਣਾ ਅਸਤੀਫਾ ਦਿੱਤਾ, ਰਾਸ਼ਟਰਪਤੀ ਨੂੰ ਸੌਂਪਿਆ, ਕਿਹਾ ਕਿ ਜੀ ਮੈਂ ਕੁਝ ਨਿੱਜੀ ਕਾਰਨਾਂ ਕਰਕੇ ਅਸਤੀਫਾ ਦੇ ਰਿਹਾ ਹੈਗਾ ਵਾਂ।
ਜੀ ਹੂੰ ਹੂੰ
ਤੇ ਕਈ ਸੰਵਿਧਾਨਕ ਮਾਮਲਿਆਂ ਵਿੱਚ ਵੀ ਉਹ ਅੜਿੱਕੇ ਤੇ ਖੜੇ ਸੀਗੇ। ਕਈ ਇਹੀ ਦੱਸ ਰਹੇ ਨੇ ਕਿ ਫੌਰੀ ਕਾਰਨਾਂ ਵੀ ਚੰਡੀਗੜ੍ਹ ਨਗਰ ਨਿਗਮ ਦੇ ਜੋ ਮੇਅਰ ਹੈ ਉਹਦੀ ਚੋਣ ਇਹਦੀ ਸਿਰਦਰਦੀ ਬਣੀ ਜਾਪਦੀ ਹੈ। ਬੇਸ਼ੱਕ ਪੁਰੋਹਿਤ ਭਾਜਪਾ ਹਾਈ ਕਮਾਂਡ ਦੇ ਇਸ਼ਾਰੇ ਉੱਤੇ ਹੀ ਕਦਮ ਪੁੱਟਿਆ ਹੋਊਗਾ, ਪਰ ਪਾਰਟੀ ਦੀ ਜਿਹੜੀ ਅਗਵਾਈ ਵਾਲੀ ਕੇਂਦਰੀ ਹਕੂਮਤ ਹੈ ਉਹ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਚੰਡੀਗੜ੍ਹ ਨਿਗਮ ਦੇ ਮੇਅਰ ਦੀ ਚੋਣ ਦੇ ਵਿੱਚ ਜ਼ਿਆਦਤੀ ਕਾਰਨ ਜਿਹੜਾ ਕੌਮੀ ਪੱਧਰ ਦੇ ਉੱਤੇ ਪਾਰਟੀ ਦੀ ਸਾਖ ਨੂੰ ਧੱਕਾ ਪਹੁੰਚਿਆ ਹੈਗਾ।
ਧੱਕਾ ਲੱਗਿਆ। ਹੂੰ ਹੂੰ
ਚਰਚਾ ਇਹ ਵੀ ਹੋ ਰਹੀ ਹੈ ਕਿ ਚੰਡੀਗੜ੍ਹ ਦੇ ਬਤੌਰ ਪ੍ਰਸ਼ਾਸਕ ਪੁਰੋਹਿਤ ਮੇਅਰ ਦੀ ਚੋਣ ਜਿੱਤਣ ਦੇ ਲਈ ਸਿਆਸੀ ਜੋ ਸੰਜਮ ਤੇ ਹੁਸ਼ਿਆਰੀ ਨਾਲ ਕੰਮ ਨਹੀਂ ਕਰ ਸਕੇ, ਮਤਲਬ ਵੀ ਇਦਾਂ ਦਾ ਕੰਮ ਕਰਨਾ ਸੀ ਵੀ ਚਲਾਕੀ ਨਾ ਫੜੀ ਜਾਵੇ, ਦੇਸੀ ਬੋਲੀ 'ਚ ਕਹਿਣਾ।
ਹੂੰ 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 ਹੂੰ
ਤੇ ਉਧਰ ਜਿਹੜਾ ਆਮ ਆਦਮੀ ਪਾਰਟੀ ਨੇ ਇਸ ਮਾਮਲੇ ਵਿੱਚ ਕੌਮੀ ਰਾਜਧਾਨੀ ਦੇ ਵਿੱਚ ਦਿੱਲੀ ਦੇ ਵਿੱਚ ਪ੍ਰਦਰਸ਼ਨ ਵੀ ਕੱਲ੍ਹ ਕੀਤਾ ਹੈ ਤੇ ਭਾਜਪਾ ਨੂੰ ਨਿਸ਼ਾਨੇ ਤੇ ਲਿਆ, ਕਿਹਾ ਕਿ ਭਾਜਪਾ ਹਕੂਮਤ ਹੈ ਜਿਹੜੀ ਉਹ ਕਾਫੀ ਖਫਾ ਜਾਪ ਰਹੀ ਆ ਰਾਜਪਾਲ ਤੋਂ ਕਿ ਮੇਅਰ ਦੀ ਚੋਣ 'ਚ ਸਾਰਾ ਕੁਝ ਹੋ ਕਿਵੇਂ ਗਿਆ।
ਜੀ ਹੂੰ
ਤੇ ਜਿਵੇਂ ਉਹ ਵੀਡੀਓ ਸਾਹਮਣੇ ਆਈ ਹੈ, ਇਹਨੇ ਕਿਰਕਰੀ ਕਰ ਦਿੱਤੀ, ਕਿਉਂਕਿ ਉਦੋਂ ਬਾਅਦ ਵਿੱਚ ਭਾਵੇਂ ਕਿ ਗੱਲ ਇਹ ਹੈਗੀ ਆ ਕਿ ਕਿਰਕਰੀ ਤਾਂ ਕੀਤੀ ਹੈ, ਪਰ ਤੁਸੀਂ ਵੀ ਤਾਂ ਵਧਾਈਆਂ ਦੇਣ ਲੱਗੇ ਵੀ ਅਸੀਂ ਜਿੱਤ ਗਏ, ਮੋਦੀ ਜੀ ਨੇ ਜਿੱਤਾ।
ਹੂੰ ਹੂੰ ਜਿੱਤ ਗਏ ਬਿਲਕੁਲ। ਹੂੰ ਹੂੰ
ਉਹ ਜਦੀ ਜਿਹੜਾ ਜੇਪੀ ਨੱਡਾ ਹੈ ਉਹ ਜਦੀ ਆਨਲਾਈਨ ਹੋ ਗਿਆ, ਕਹਿੰਦਾ ਕਿ ਇਹ ਤਾਂ ਮੋਦੀ ਜੀ ਦੀ ਜਿੱਤ ਹੈ। ਹੁਣ ਪੁੱਛਣ ਵਾਲਾ ਹੋਵੇ ਵੀ ਮੋਦੀ ਜੀ ਨੇ ਆਏ ਬੇਈਮਾਨੀ ਕਰਕੇ ਜਿੱਤਣ ਨੂੰ ਕਿਹਾ ਸੀਗਾ ਤੁਹਾਨੂੰ।
ਹੂੰ ਹੂੰ ਬਈ ਜਿੱਤਣ ਨੂੰ ਲਈ ਥੋੜਾ ਕਿਹਾ ਸੀ।
ਤੇ ਇਹਦੇ ਨਾਲ ਹੀ ਜਿਹੜਾ ਈਡੀ ਨੇ ਹੁਣ ਨੇੜਲੇ ਭਵਿੱਖ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਨੂੰ ਵੀ ਗ੍ਰਿਫਤਾਰ ਕੀਤੇ ਜਾਣ ਦੀ ਸੂਰਤ ਦੇ ਵਿੱਚ ਜੇ ਭਾਜਪਾ ਹਕੂਮਤ Punjab ਨਾਲ ਕਿਵੇਂ ਨਜਿੱਠੂਗੀ, ਇਹ ਇਹਦਾ ਕਿਵੇਂ ਰਾਹ ਹੋਊਗਾ।
ਹੂੰ ਹੂੰ ਜੀ
ਇਹਦੇ ਨਾਲ ਹੀ ਪੁਰੋਹਿਤ ਆਰਐਸਐਸ ਤੇ ਸਥਾਨਕ ਆਗੂਆਂ ਦੇ ਨਾਲ ਵੀ ਘਿਓ ਖਿਚੜੀ ਸੀਗੇ, ਪਰ ਸੰਘ ਦੇ ਜਿਹੜੇ ਕੁਝ ਆਗੂ ਉਹਨਾਂ ਤੋਂ ਨਾਰਾਜ਼ ਚੱਲੇ ਆ ਰਹੇ ਸੀਗੇ।
ਹੂੰ ਹੂੰ ਜੀ
ਸੋ ਕੇਂਦਰੀ ਲੀਡਰਸ਼ਿਪ ਦੇ ਵਿੱਚ ਸ਼ਿਕਾਇਤਾਂ ਵੀ ਆ ਰਹੀਆਂ ਸੀ ਉਹਦੇ ਬਾਰੇ, ਤੇ Punjab ਦੇ ਮੁੱਖ ਮੰਤਰੀ ਨਾਲ ਜਿਹੜਾ ਆਡਾ ਉਹ ਵੀ ਚੱਕਰ ਹੈ।
ਹੂੰ ਹੂੰ
ਪਰ ਕੁਝ ਲੋਕ ਇਹਨੂੰ ਹੋਰ ਦੇਖਦੇ ਨੇ ਵੀ ਸ਼ਾਇਦ ਹੋ ਸਕਦਾ ਵੀ ਇੱਕ ਕਾਰਨ ਇਹ ਹੋਵੇ ਵੀ Punjab ਨੂੰ ਉਹ ਨਵਾਂ ਰਾਜਪਾਲ ਦੇਣਾ ਚਾਹੁੰਦਾ ਹੋਵੇ ਸੈਂਟਰ ਆ ਚੋਣਾਂ ਦੇ, ਜਾਂ ਫਿਰ ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਕਿਉਂਕਿ ਜਦੋਂ ਹੁਣ ਆਹ ਆਪਣਾ ਕੀ ਕਹਿੰਦੇ ਨੇ ਵੀ ਚੋਣਾਂ ਆ ਗਈਆਂ ਕਿ ਕੀ ਪਤਾ ਇਹਦੀ ਡਿਊਟੀ ਲੋਕ ਸਭਾ ਦੇ ਵਿੱਚ ਟਿਕਟ ਦੀ ਲਾਈ ਹੋਵੇ ਵੀ ਭਾਈ ਤੈਨੂੰ ਲੋਕ ਸਭਾ 'ਚ ਟਿਕਟ ਦੇਵਾਂਗੇ ਰਾਜਪਾਲ ਦਾ ਅਹੁਦਾ ਛੱਡ ਦੇ ਕੇ, ਜੇਕਰ ਅਸੀਂ ਦੁਬਾਰੇ ਆਏ ਤੇ ਤੈਨੂੰ ਮੰਤਰੀ ਮੰਤਰੀ ਵੀ ਬਣਾ ਦਾਂਗੇ।
ਹੂੰ ਹੂੰ ਜੀ ਜੀ ਹੂੰ ਹੂੰ ਜਮਾ ਬਿਲਕੁਲ।
ਹੁਣ ਕੁਝ ਵੀ ਹੋ ਸਕਦਾ। ਇਹ ਸਰ ਸਾਰੇ ਅਟਕਲ ਪੱਚੂ ਨੇ, ਪਰ ਇਹ ਇੱਕ ਅਟਕਲ ਪੱਚੂ ਹੋਰ ਲਾ ਰਹੇ ਨੇ ਜਿਹੜਾ ਤੁਸੀਂ ਦੱਸਿਆ ਸੀ ਵੀ ਸੋਸ਼ਲ ਮੀਡੀਆ ਉੱਤੇ ਲੱਗਣ ਲੱਗੇ ਹੋਏ ਨੇ।
ਹੂੰ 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 ਹੂੰ
ਕੁਝ ਅਸਤੀਫੇ ਤੋਂ ਝੱਟ ਬਾਅਦ ਆ ਗਿਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਰਾਜਪਾਲ ਬਣਾਉਣਗੇ, ਹੈ ਫੇਰ ਫੇਰ ਆ ਗਿਆ ਜੀ ਇਹਦਾ ਆਪਣਾ ਕਿਰਨ ਬੇਦੀ ਦਾ ਵੀ ਆ ਗਿਆ।
ਉਹ ਤਾਂ ਬਣਾ ਹੀ ਨਹੀਂ ਸਕਦੇ। ਕਿਰਨ ਬੇਦੀ ਦਾ ਆ ਗਿਆ
ਇਹਦੇ ਵਿੱਚ ਮੈਂ ਇੱਕ ਤਰ੍ਹਾਂ ਨਾਲ ਥੋੜਾ ਜਿਹਾ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਦੇਖੋ ਕਿਰਨ ਬੇਦੀ ਤਾਂ ਬਣ ਸਕਦੀ ਹੈ, ਪਰ ਅਮਰਿੰਦਰ ਸਿੰਘ ਦਾ ਕੋਈ ਤੁਕਦਾਨ ਨਹੀਂ ਲੱਗਦਾ, ਕਿਉਂਕਿ ਇਹਨਾਂ ਚੀਜ਼ ਨੂੰ ਸਮਝਣ ਵਾਲੀ ਹੈ ਕਿ ਜਿਹੜਾ ਬੰਦਾ ਜਿਹੜੇ ਰਾਜ ਦਾ ਹੁੰਦਾ ਨਾ, ਜਿਹਦੇ ਜਿਹਦੇ ਵਿੱਚ ਜਿਹੜੇ ਰਾਜ ਦਾ ਤੁਹਾਡਾ ਵੋਟਰ ਕਾਰਡ ਬਣਿਆ ਹੋਇਆ ਵਾ, ਤੁਸੀਂ ਉਹਦੇ ਵਿੱਚ ਰਹਿੰਦੇ ਹੋ, ਉਹ ਤੁਸੀਂ ਉਸ ਰਾਜ ਦੇ ਵਿੱਚ ਨਹੀਂ ਬਣ ਸਕਦੇ ਰਾਜਪਾਲ।
ਜੀ। ਹੂੰ ਹੂੰ
ਤੇ ਤੁਹਾਨੂੰ ਆਮ ਤੌਰ ਦੇ ਉੱਤੇ ਇੱਕ ਸੰਵਿਧਾਨ ਦੇ ਮੁਤਾਬਕ ਤੁਸੀਂ ਤੁਹਾਨੂੰ ਦੂਜੇ ਰਾਜ ਦਾ ਲਾਇਆ ਜਾਂਦਾ।
ਹੂੰ ਹੂੰ
ਉਹਦਾ ਕਾਰਨ ਹੁੰਦਾ ਵੀ ਤੁਸੀਂ ਉਸ ਰਾਜਨੀਤੀ ਨਾਲ ਜੁੜੇ ਹੁੰਦੇ ਹੋ, ਤੇ ਉਸ ਰਾਜਨੀਤੀ ਨਾਲ ਜੁੜੇ ਹੋਣ ਕਰਕੇ ਤੁਹਾਨੂੰ ਉਹਦਾ ਪਤਾ ਹੁੰਦਾ ਵੀ ਤੁਸੀਂ ਰਾਜਪਾਲ ਤੋਂ ਤਵੱਕੋ ਰੱਖੀ ਜਾਂਦੀ ਹੈ, ਭਾਵੇਂ ਕਿ ਰਾਜਪਾਲ ਅੱਜ ਕੱਲ੍ਹ ਇਦਾਂ ਕਰਦੇ ਨਹੀਂ ਕਿ ਰਾਜਪਾਲ ਨਿਰਲੇਪ ਹੋਏਗਾ, ਉਹ ਉਹ ਕਿਸੇ ਗੁੱਟ ਨਾਲ ਨਹੀਂ ਜੁੜਿਆ ਹੋਏਗਾ।
ਹੂੰ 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 ਹੂੰ
ਇਸ ਕਰਕੇ ਕਨਸਟੀਟਿਊਸ਼ਨ ਦੇ ਵਿੱਚ ਇਹ ਹੁੰਦਾ ਕਿ ਜਿਹੜੇ ਸੂਬੇ ਨਾਲੋਂ ਵਾਬਸਤਾ ਹੋਵੇ ਉਸ ਸੂਬੇ ਦਾ ਲਾਇਆ ਨਹੀਂ ਜਾਂਦਾ। ਹੁਣ ਇੱਕ ਦਲੀਲ ਹੋਰ ਦਿੱਤੀ ਜਾ ਸਕਦੀ ਹੈ ਵੀ ਕਿਰਨ ਬੇਦੀ ਵੀ ਤਾਂ ਅੰਮ੍ਰਿਤਸਰ ਦੀ ਜੰਮੀ ਹੋਈ ਹੈ, ਤੇ ਤੇ ਸਹੁਰੇ ਵੀ ਉਹਦੇ Punjab ਦੇ ਵਿੱਚ ਹੀ ਸੀ, ਬ੍ਰਿਜ ਬੇਦੀ ਨਾਲ ਵਿਆਹੀ ਹੋਈ ਸੀਗੀ, ਬ੍ਰਿਜ ਬੇਦੀ ਵੀ ਅੰਮ੍ਰਿਤਸਰ ਰਹਿੰਦਾ ਰਿਹਾ।
ਜੀ ਜੰਮੀ ਪਲੀ ਆ। ਹਾਂ। ਹੂੰ ਹੂੰ
ਉਹਦਾ ਕਾਰਨ ਇਹ ਹੈਗਾ ਕਿ ਕਿਰਨ ਬੇਦੀ ਨੇ ਨਾ ਉੱਨੀ ਸੌ ਛਿਹੱਤਰ ਦੇ ਵਿੱਚ, ਜਦੋਂ ਉਹਦਾ ਆਖਰੀ ਟਾਈਮ ਸੀ ਛਿਹੱਤਰ ਦਾ, ਜਦੋਂ ਦਿੱਲੀ ਪੁਲਿਸ ਵਿੱਚ ਸੀਗੀ, ਤੇ ਛਿਹੱਤਰ ਤੱਕ ਉਹ ਦਿੱਲੀ ਦੀ ਨਾਗਰਿਕ ਹੋ ਚੁੱਕੀ ਸੀ ਇੱਕ ਤਰ੍ਹਾਂ ਦੀ, ਤੇ ਛਿਹੱਤਰ ਤੱਕ ਜਾਂ ਉਨਾਸੀ ਤੱਕ ਉਹ ਦਿੱਲੀ ਦੀ ਨਾਗਰਿਕ ਬਣ ਚੁੱਕੀ ਸੀ।
ਜੀ, ਹੂੰ ਹੂੰ
ਇਸੇ ਕਰਕੇ ਉਹਨੇ ਦਿੱਲੀ ਦੇ ਵਿੱਚ ਇਲੈਕਸ਼ਨ ਵੀ ਲੜੀ, ਆਪਾਂ ਨੂੰ ਪਤਾ ਮੁੱਖ ਮੰਤਰੀ ਬਣਨ ਲਈ ਵਿਧਾਨ ਸਭਾ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ ਉਹਦੇ ਵਿੱਚ ਖੜੀ ਹੋਈ, ਮੁੱਖ ਮੰਤਰੀ ਦਾ ਚਿਹਰਾ ਸੀਗੀ।
ਜੀ,
ਫਿਰ ਉਹ ਪੌਂਡੀਚੇਰੀ ਚਲੀ ਗਈ। ਉਹ ਅਸਲ ਵਿੱਚ ਜੰਮੀ ਭਾਵੇਂ ਬੇਸ਼ੱਕ Punjab 'ਚ ਆ, ਪਰ ਉਹ ਉਹ ਜਿਹੜੀ ਸਰਗਰਮ ਰਾਜਨੀਤੀ ਸੀ ਜਾਂ ਜਿਹੜੀ ਉਹਦੀ ਵੋਟਰ ਵਗੈਰਾ ਸੀ, ਵੋਟ ਵਗੈਰਾ ਸੀ, ਉਹ ਦਿੱਲੀ ਦੀ ਸੀਗੀ, ਇਸ ਕਰਕੇ ਉਹ Punjab ਦੀ ਬਣ ਸਕਦੀ ਆ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਦਾ ਕਰਕੇ ਆਪਣਾ ਹਲਕਾ, ਉਹਦੀ ਘਰਵਾਲੀ ਦਾ ਹਲਕਾ, ਉਹ ਸਾਰਾ ਪਟਿਆਲਾ ਵਾ, Punjab ਦੀ ਪੋਲਿਟਿਕਸ ਵਿੱਚ ਰਿਹਾ ਵਾ, ਇਸ ਕਰਕੇ ਉਹ ਰਾਜਪਾਲ ਨਹੀਂ ਬਣ ਸਕਦਾ।
ਜੀ
ਅੱਛਾ, ਇੱਕ ਦਲੀਲ ਹੋਰ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਇਤਿਹਾਸ 'ਚ ਲੈ ਕੇ ਜਾਣਾ ਚਾਹੁੰਦਾ, ਤੇ ਜੋ ਕਿ ਸ਼ਾਇਦ ਬਹੁਤਿਆਂ ਨੂੰ ਪਤਾ ਨਹੀਂ ਹੈਗੀ, ਪਰ ਮੈਂ ਫਿਰ ਵੀ ਦੱਸਣਾ ਚਾਹੁੰਦਾ ਵੀ ਇੱਦਾਂ ਇੱਕ ਵਾਰ ਹੋਇਆ ਹੋਇਆ, ਪਰ ਉਹਦੇ ਉਹਦੇ ਪਿੱਛੇ ਵੀ ਕਾਰਨ ਸੀ।
ਜੀ।
ਡਾਕਟਰ ਸ਼ੰਕਰ ਦਿਆਲ ਸ਼ਰਮਾ ਨੇ, ਡਾਕਟਰ ਸ਼ੰਕਰ ਦਿਆਲ ਸ਼ਰਮਾ ਜਿਹੜੇ ਕਿ ਭਾਰਤ ਦੇ ਰਾਸ਼ਟਰਪਤੀ ਰਹਿ ਚੁੱਕੇ ਨੇ, ਸ਼ੰਕਰ ਦਿਆਲ ਸ਼ਰਮਾ ਇੱਕ ਵਾਰ ਅੱਸੀਵੇਂ ਦੇ ਵਿੱਚ ਤੇ ਤਿੰਨ ਵਾਰ ਸਾਲ ਸਾਲ ਲਈ ਮੁੱਖ ਮੰਤਰੀ ਰਾਜਪਾਲ ਬਣੇ ਸੀਗੇ।
ਹੂੰ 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 ਹੂੰ
ਸਭ ਤੋਂ ਪਹਿਲਾਂ ਉਹ ਰਾਜਪਾਲ ਬਣੇ ਮੱਧ ਪ੍ਰਦੇਸ਼ ਦੇ, ਫਿਰ ਉਸ ਤੋਂ ਬਾਅਦ ਵਿੱਚ ਸਾਲ ਕੁ ਬਾਅਦ ਰਾਜਪਾਲ ਬਣੇ Punjab ਦੇ, ਫਿਰ ਸਾਲ ਕੁ ਬਾਅਦ ਰਾਜਪਾਲ ਬਣੇ ਉਹ ਮਹਾਰਾਸ਼ਟਰ ਦੇ।
ਹੂੰ ਹੂੰ
ਹੁਣ ਕੋਈ ਇਹ ਸਵਾਲ ਪੁੱਛ ਸਕਦਾ ਵੀ ਸ਼ੰਕਰ ਦਿਆਲ ਸ਼ਰਮਾ ਵੀ ਤਾਂ ਮੱਧ ਪ੍ਰਦੇਸ਼ ਨਾਲ ਵਾਬਸਤਾ ਸੀ, ਉਹ ਕਿਵੇਂ ਉਹ ਕਿਵੇਂ ਰਾਜਪਾਲ ਬਣ ਗਏ?
ਹੂੰ ਬਾ ਬਿਲਕੁਲ।
ਉਹਦਾ ਇੱਕ ਕਾਰਨ ਹੈ, ਕਿਉਂਕਿ ਜਦੋਂ ਸ਼ੰਕਰ ਦਿਆਲ ਸ਼ਰਮਾ ਜੰਮੇ ਸੀ, ਜਦੋਂ ਸ਼ੰਕਰ ਦਿਆਲ ਸ਼ਰਮਾ ਦਾ ਜਿਹੜਾ ਹੈਗਾ ਮੁੱਖ ਮੰਤਰੀ ਬਣੇ ਸੀਗੇ ਉੱਥੇ ਦੇ ਮੱਧ ਪ੍ਰਦੇਸ਼ ਦੇ, ਉਦੋਂ ਮੱਧ ਪ੍ਰਦੇਸ਼ ਦਾ ਨਾਮ ਮੱਧ ਪ੍ਰਦੇਸ਼ ਨਹੀਂ ਸੀਗਾ, ਉਦੋਂ ਮੱਧ ਪ੍ਰਦੇਸ਼ ਦਾ ਨਾਮ ਹੁੰਦਾ ਸੀ ਭੋਪਾਲ ਰਾਜ।
ਹੂੰ ਹੂੰ ਜੀ ਜੀ
ਉਹ ਉਹ ਭੋਪਾਲ ਰਾਜ ਦੇ ਰਾਜਪਾਲ ਮੁੱਖ ਮੰਤਰੀ ਬਣੇ ਸੀਗੇ, ਤੇ ਜਦੋਂ ਉਹ ਰਾਜਪਾਲ ਬਣੇ, ਉਹ
ਜੀ। ਮੁੱਖ ਮੰਤਰੀ ਕੇ ਪ੍ਰਧਾਨ ਰਾਜਪਾਲ?
ਮੁੱਖ ਮੰਤਰੀ, ਕਿਉਂਕਿ ਸਭ ਤੋਂ ਪਹਿਲਾਂ ਸ਼ੰਕਰ ਦਿਆਲ ਸ਼ਰਮਾ ਮੁੱਖ ਮੰਤਰੀ ਬਣੇ ਸੀ ਨਾ, ਆਪਣੇ ਮੁੱਖ ਮੰਤਰੀ ਤੋਂ ਬਾਅਦ ਉਹ ਰਾਜਪਾਲ ਬਣੇ, ਫਿਰ ਉਹ ਡਿਪਟੀ ਰਾਸ਼ਟਰਪਤੀ, ਫਿਰ ਉਹ ਫਿਰ ਰਾਸ਼ਟਰਪਤੀ ਬਣੇ।
ਜੀ, ਠੀਕ ਹੈ। ਹੂੰ ਹੂੰ
ਸਭ ਤੋਂ ਪਹਿਲਾਂ ਜਦੋਂ ਉਹ ਮੁੱਖ ਮੰਤਰੀ ਬਣੇ, ਉਹ ਭੋਪਾਲ ਰਾਜ ਦੇ ਬਣੇ ਕਾਂਗਰਸ ਦੇ ਵੱਲੋਂ, ਤੇ ਫਿਰ ਜਦੋਂ ਭੋਪਾਲ ਰਾਜ ਮੱਧ ਪ੍ਰਦੇਸ਼ ਬਣ ਗਿਆ, ਫਿਰ ਉਹਦੇ ਉਹ ਰਾਜਪਾਲ ਬਣਾਏ ਗਏ ਸੀਗੇ।
ਜੀ। ਹੂੰ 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 ਹੂੰ
ਤੇ ਉਹ ਕਿਉਂਕਿ ਉਦੋਂ ਬਾਅਦ ਤੋਂ ਸੈਂਟਰ 'ਚ ਵੀ ਜਾਇਆ ਸੀ, ਸੂਚਨਾ ਪ੍ਰਸਾਰਣ ਮੰਤਰੀ ਵੀ ਰਹਿ ਗਏ ਸੀ, ਫਿਰ ਸੂਚਨਾ ਪ੍ਰਸਾਰਣ ਮੰਤਰੀ ਤੋਂ ਬਾਅਦ ਕਾਂਗਰਸ ਦੇ ਮਹਾਸਚਿਵ ਰਹੇ, ਮਹਾਸਚਿਵ ਤੋਂ ਬਾਅਦ ਫਿਰ ਉਹਨਾਂ ਨੂੰ ਬਣਾਇਆ ਗਿਆ ਰਾਜਪਾਲ ਮੱਧ ਪ੍ਰਦੇਸ਼ ਦਾ।
ਜੀ ਜੀ। ਹੂੰ ਹੂੰ
ਉਹਦਾ ਜਵਾਬ ਇਹ ਹੈਗਾ ਕਿ ਜਦੋਂ ਨਾ ਮੱਧ ਪ੍ਰਦੇਸ਼ ਬਣਿਆ ਸੀਗਾ, ਉਹਦੇ ਵਿੱਚ ਕੁਝ ਕੱਢਿਆ ਵੱਢਿਆ ਵੀ ਗਿਆ ਸੀ ਵੀ ਕੁਝ ਇਲਾਕੇ ਇੱਧਰ ਪਾ ਦਿਓ, ਐਂ ਕਰ ਦਿਓ, ਐਂ ਕਰ ਦਿਓ। ਉਹ ਮਤਲਬ ਕਿ ਨਵਾਂ ਉਹ ਰਾਜਪਾਲ, ਉਹ ਜਿਹੜਾ ਸੂਬਾ ਸੀ, ਫਿਰ ਉਹ ਭੋਪਾਲ ਰਾਜ ਨਹੀਂ ਰਿਹਾ, ਉਹ ਉਹ ਮੁੱਖ ਮੰਤਰੀ ਭੋਪਾਲ ਰਾਜ ਦੇ ਸੀ।
ਹੂੰ ਹੂੰ
ਉਹਨਾਂ ਨੇ ਜਿਹੜੀ ਐਕਟੀਵਿਟੀ ਕੀਤੀ ਉਹ ਭੋਪਾਲ ਰਾਜ 'ਚ ਕੀਤੀ, ਪਰ ਜਦੋਂ ਰਾਜਪਾਲ ਬਣੇ ਉਹ ਨਵੇਂ ਬਣੇ ਮੱਧ ਪ੍ਰਦੇਸ਼ ਦੇ ਰਾਜਪਾਲ ਬਣੇ ਉਹ, ਕਿਉਂਕਿ ਉਹ ਦਲੀਲ ਕਈ ਵਾਰ ਹੋ ਸਕਦੀ ਹੈ ਵੀ ਵੀ ਕਿਉਂਕਿ ਹਾਲੇ ਕਿਸੇ ਨੇ ਵੈਸੇ ਆਪਣੇ ਜਰਨਲਿਸਟ ਇੰਨਾ ਪੜ੍ਹਦੇ ਨਹੀਂ ਕਿ ਉਹ ਪੁੱਛ ਲੈਣ, ਪਰ ਮੈਂ ਉਹ ਦੱਸ ਦਿੰਦਾ ਵੀ ਕਦੇ ਸਵਾਲ ਉੱਠ ਸਕਦਾ ਵੀ ਸ਼ੰਕਰ ਦਿਆਲ ਸ਼ਰਮਾ ਵੀ ਤਾਂ ਮੱਧ ਪ੍ਰਦੇਸ਼ ਦੇ ਵਿੱਚ ਸਿਆਸਤ ਕਰਦਾ ਰਿਹਾ, ਵੀ ਮੱਧ ਪ੍ਰਦੇਸ਼ ਦਾ ਉਹਨੂੰ ਰਾਜਪਾਲ ਕਿਉਂ ਬਣਾਇਆ।
ਠੀਕ ਹੈ। ਹੂੰ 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 ਜੀ।
ਉਹ ਅਸਲ ਵਿੱਚ ਜਦੋਂ ਮੁੱਖ ਮੰਤਰੀ ਸੀ ਉਦੋਂ ਭੋਪਾਲ ਰਾਜ ਦਾ ਸੀਗਾ, ਬਾਅਦ ਵਿੱਚ ਉਹ ਭੋਪਾਲ ਰਾਜ ਨੂੰ ਮੱਧ ਪ੍ਰਦੇਸ਼ ਦੇ ਵਿੱਚ ਦਾ ਨਾਂ ਦਿੱਤਾ ਗਿਆ, ਉਦੋਂ ਉਹ ਉਹ ਮੱਧ ਪ੍ਰਦੇਸ਼ ਦਾ ਰਾਜਪਾਲ ਬਣ ਗਿਆ।
ਹੂੰ ਹੂੰ
ਜੀ ਜੀ
ਜੀ ਜੀ। ਸੋ ਪ੍ਰੋਗਰਾਮ shmadan ਦੇ ਵਿੱਚ ਇਸ ਵਕਤ ਤੁਸੀਂ ਸਾਡੇ ਨਾਲ ਬਠਿੰਡਾ ਸਟੂਡੀਓ ਤੋਂ ਜੁੜੇ ਹੋਏ। ਜੇਕਰ ਤੁਸੀਂ ਇਸ ਚੱਲਦੇ ਪ੍ਰੋਗਰਾਮ ਦੇ ਵਿੱਚ ਕਿਸੇ ਤਰ੍ਹਾਂ ਦੀ ਐਡਵਰਟੀਜ਼ਮੈਂਟ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਹੈ nine seven eight zero one four one seven four one, ਸਤਾਨਵੇਂ ਅੱਠ ਸੌ ਇੱਕ ਇਕਤਾਲੀ ਸੱਤ ਸੌ ਇਕਤਾਲੀ ਦੇ ਉੱਤੇ।
ਸੋ ਬੜੇ ਵਾਜਬ ਸਾਡੇ ਐਡਵਰਟੀਜ਼ਮੈਂਟ ਦੇ ਰੇਟ ਨੇ। ਤੇ ਹੁਣ ਚੱਲੀਏ ਜੀ ਆਪਾਂ ਉੱਤਰ ਪ੍ਰਦੇਸ਼ ਵਿੱਚ ਸਮੂਹਿਕ ਵਿਆਹਾਂ ਦਾ ਫਰਜ਼ੀਵਾੜਾ।
ਜੀ।
ਇਹ ਇੱਕ ਬੜਾ ਇੰਟਰਸਟਿੰਗ ਜਿਹੜਾ ਫੈਕਟ ਆ ਰਿਹਾ ਹੈ। ਆਮ Punjab ਦੇ ਵਿੱਚ ਵੀ ਸਮੂਹਿਕ ਵਿਆਹ ਹੁੰਦੇ ਆ, ਐਨ ਜੀ ਓਜ਼ ਕਰਦੀਆਂ, ਹੋਰ ਕਰਦੀਆਂ, ਉੱਥੇ ਕੀ ਫਰਜ਼ੀਵਾੜਾ ਹੋ ਗਿਆ ਇਹਦੇ 'ਚ?
ਬਹੁਤ ਇਹ ਤਾਂ ਸਭ ਇਹਦੇ ਵਿੱਚ ਨਾ ਇੱਕ ਚੀਜ਼ ਦੇਖਣ ਵਾਲੀ ਆਪਣਾ ਦਾਨਿਆਲੀ ਸਾਹਿਬ, ਇਹ ਜਿਹੜਾ ਸਮੂਹਿਕ ਵਿਆਹ ਸੀ ਨਾ, ਇਹ ਇੱਕ ਤਰ੍ਹਾਂ ਦਾ ਮੁੱਖ ਮੰਤਰੀ ਸਮੂਹਿਕ ਵਿਆਹ ਦਾ ਨਾਂ ਸੀਗਾ, ਯੋਜਨਾ ਸੀਗੀ ਇਹ।
ਹੂੰ ਹੂੰ ਜੀ।
ਇਹਦੇ ਵਿੱਚ ਫਰਜ਼ੀਵਾੜਾ ਹੁੰਦਾ ਕੀ ਹੈ ਕਿ ਆਮ ਤੌਰ ਤੇ ਤਾਂ ਕਈ ਵਾਰ ਨਾ ਕੋਈ ਸਰਦਾਪੁਰ ਦਾ ਕੋਈ ਦਾ ਪਰਿਵਾਰ ਆ, ਉਹ ਵੀ ਗਰੀਬ ਬੱਚਿਆਂ ਦੇ ਵਿਆਹ ਕਰ ਦਿੰਦਾ ਜਾਂ ਹੋਰ ਕੋਈ ਸੰਸਥਾਵਾਂ ਵੱਲੋਂ ਕੀਤਾ ਜਾਂਦਾ ਹੈ। ਤੇ ਕੁਝ ਜਿਹੜੇ ਸਰਕਾਰੀ ਤੌਰ ਤੇ ਵੀ ਇਹੋ ਜਿਹੇ ਹੁੰਦੇ ਨੇ। ਉੱਤਰ ਪ੍ਰਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇਹ ਵਿਆਹ ਦੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈਗਾ। ਇਹਦੇ ਵਿੱਚ ਇੱਕ ਸਕੀਮ ਸੀ ਇਹਨਾਂ ਦੀ ਮੁੱਖ ਮੰਤਰੀ ਦੇ ਨਾਂ ਥੱਲੇ, ਇਹਦੇ ਵਿੱਚ ਪੰਦਰਾਂ ਲੋਕਾਂ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ।
ਹੂੰ ਹੂੰ
ਤੇ ਮਤਲਬ ਮੁੱਖ ਮੰਤਰੀ ਦੇ ਨਾਂ ਥੱਲੇ ਆਏ ਹੋ ਵੀ ਉੱਥੋਂ ਕੋਈ ਸਹਾਇਤਾ ਮਿਲਦੀ ਹੋਣੀ ਇਹਨਾਂ ਨੂੰ।
ਹੂੰ ਹੂੰ
ਤੇ ਇਹ ਐਨ ਡੀ ਟੀ ਵੀ ਦੀ ਖਬਰ ਹੈ, ਇਹਦੇ ਮੁਤਾਬਕ ਇਸ ਘੁਟਾਲੇ ਦੇ ਵਿੱਚ ਜਿਹੜਾ ਸਾਹਮਣੇ ਆਇਆ ਹੋਇਆ, ਉਹਦੇ ਵਿੱਚ ਸਮੂਹਿਕ ਵਿਆਹ ਸਮਾਗਮ ਦੇ ਵਿੱਚ ਜਿਹੜੇ ਲਾੜੇ ਨੇ ਉਹਨਾਂ ਨੂੰ ਖੁਦ ਨੂੰ ਜਿਹੜਾ ਹੈਗਾ ਮਾਲਾ ਪਹਿਨਾਉਣ ਲਈ ਦਿਖਾਏ ਗਏ ਜਿਹੜੇ ਵਾਲੀ ਵੀਡੀਓ ਆ, ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ।
ਜੀ। ਹੂੰ
ਵੀਡੀਓ ਵਿੱਚ ਆਪਣਾ ਚਿਹਰਾ ਜਿਹੜਾ ਲਗਾਉਂਦੇ ਉਹ ਦਿਖਾਏ ਗਏ ਨੇ, ਤੇ ਉਦੋਂ ਬਾਅਦ ਵਿੱਚ ਜਿਹੜਾ ਹੈਗਾ ਫਿਰ ਕੁਝ ਲੋਕਾਂ ਹੋਰ ਨੂੰ ਦਿਖਾਇਆ ਗਿਆ, ਜਾਂ ਜਿਵੇਂ ਉਹਨੂੰ ਐਂ ਕਰ ਦਿੱਤਾ ਵੀ ਇੱਕੋ ਨੂੰ ਹੀ ਕਈ ਵਾਰ ਦਿਖਾ ਦਿੱਤਾ, ਮਤਲਬ ਹਾਂ ਉਹ ਉਹ ਦਿਖਾ ਦਿੱਤਾ, ਉਹ ਪੈਸੇ ਆਉਣੇ ਸੀ ਨਾ ਫਿਰ ਉਸ ਹਿਸਾਬ ਨਾਲ ਹੀ।
ਅੱਛਾ, ਇੱਕੋ ਬੰਦਾ ਹੀ ਵਾਰੀ ਵਾਰੀ ਦਿਖਾਤਾ। ਹੂੰ ਹੂੰ
ਤੇ ਸਮੂਹਿਕ ਵਿਆਹ ਦੇ ਵਿੱਚ ਘੱਟੋ ਘੱਟ ਪੱਚੀ ਜਨਵਰੀ ਨੂੰ ਜਿਹੜਾ ਹੈਗਾ ਉੱਤਰ ਪ੍ਰਦੇਸ਼ ਦੇ ਵਿੱਚ ਬਲੀਆ ਜ਼ਿਲ੍ਹੇ ਦੇ ਵਿੱਚ ਇਹ ਘਟਨਾ ਘਟੀ ਹੈ। ਤੇ ਦੱਸਿਆ ਜਾ ਰਿਹਾ ਹੈਗਾ ਕਿ ਪ੍ਰੋਗਰਾਮ ਦੇ ਵਿੱਚ ਪੰਜ ਸੌ ਅਠਾਹਠ ਜੋੜਿਆਂ ਦੀ ਦਾ ਵਿਆਹ ਹੋਇਆ ਸੀ।
ਹੂੰ ਹੂੰ
ਹਾਲਾਂਕਿ ਬਾਅਦ ਵਿੱਚ ਪਤਾ ਲੱਗਿਆ ਕਿ ਕਈ ਜੋੜਿਆਂ ਨੂੰ ਜਿਹੜਾ ਹੈਗਾ ਦੁਲਹਾ ਦੁਲਹਨ ਨੂੰ ਜਿਹੜਾ ਬਣਾਉਣ ਲਈ ਪੈਸੇ ਵੀ ਦਿੱਤੇ ਗਏ, ਉਹੀ ਧੱਕੇ ਨਾਲ ਤਿਆਰ ਕਰ ਲਏ ਗਏ।
ਹੂੰ ਹੂੰ
ਤੇ ਇਹ ਤੋਂ ਬਾਅਦ ਜਿਹੜਾ ਸਥਾਨਕ ਜਿਹੜੇ ਇੱਕ ਵਿਅਕਤੀ ਦਾ ਕਹਿਣਾ ਹੈਗਾ ਕਿ ਲਾੜਾ ਲਾੜੀ ਨੂੰ ਬਣਾਉਣ ਲਈ ਜਿਹੜਾ ਹੈਗਾ ਪੁਰਸ਼ ਤੇ ਔਰਤਾਂ ਨੂੰ ਜਿਹੜਾ ਪੰਜ ਸੌ ਦੋ ਹਜ਼ਾਰ ਰੁਪਈਏ ਦੇ ਵਿੱਚ ਭੁਗਤਾਨ ਕੀਤਾ ਗਿਆ।
ਜੀ।
ਇਹਦੇ ਨਾਲ ਜਿਹੜਾ ਹੈਗਾ ਕੁਝ ਔਰਤਾਂ ਦੇ ਲਈ ਜਿਹੜਾ ਕਈ ਕੋਈ ਪੁਰਸ਼ ਨਹੀਂ ਸੀਗਾ ਤੇ ਖੁਦ ਨੂੰ ਹੀ ਜਿਹੜਾ ਵਰਮਾਲਾ ਪਾ ਦਿੱਤੀ ਗਈ। ਮੰਨ ਲਓ ਕਿ ਇਕੱਲਾ ਬੰਦਾ ਖੜਾ, ਆਪ ਹੀ ਵਰਮਾਲਾ ਪਾ ਲਈ ਉਹਨੇ। ਤੇ ਇਹ ਤੋਂ ਵੀ ਪਤਾ ਲੱਗਿਆ ਵੀ ਇਹ ਜਿਹੜਾ ਪੰਜ ਸੌ ਦੋ ਹਜ਼ਾਰ ਰੁਪਏ ਦੇ ਜਿਹੜਾ ਭੁਗਤਾਨ ਦੇ ਵਿੱਚ ਆਏ ਲਿਆਂਦੇ ਗਏ ਸੀਗੇ, ਕਿਉਂਕਿ ਉਹਦਾ ਕਾਰਨ ਸੀਗਾ ਕਿ ਜਦੋਂ ਇਹ ਜੀ ਸਕੀਮ ਹੁੰਦੀ ਉਹਦੇ ਵਿੱਚ ਪੈਸੇ ਮਿਲਣੇ ਹੁੰਦੇ ਆ ਤੁਹਾਨੂੰ।
ਹੂੰ ਹੂੰ
ਮੰਨ ਲਓ ਕਿ ਮੈਂ ਉਸ ਸਕੀਮ ਤਹਿਤ ਕਹਾਂ ਵੀ ਮੈਂ ਇੰਨੇ ਵਿਆਹ ਕਰੂੰਗਾ ਤੇ ਉਹ ਵੀ ਗਰੀਬ ਜਿਹੜੇ ਲਾੜਾਂ ਲਾੜੀਆਂ ਦੇ, ਤੇ ਉਹਦੇ ਵਿੱਚੋਂ ਮੈਨੂੰ ਮੰਨ ਲਓ ਕਿ ਪੰਜ ਲੱਖ ਰੁਪਈਆ ਮਿਲ ਗਿਆ, ਮੈਂ ਉਹਦੇ ਵਿੱਚ ਕੀ ਕਰੂੰਗਾ ਕਿ ਉਦਾਂ ਹੀ ਬੰਦੇ ਲਿਆ ਕੇ ਜਿਹੜਾ ਢਾਈ ਲੱਖ ਦੇ ਵਿੱਚ ਕੰਮ ਸਾਰਤਾ, ਢਾਈ ਲੱਖ ਆਪਣੀ ਜੇਬ 'ਚ ਪਾ ਲਿਆ।
ਜੀ ਜੀ। ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਹੀ ਫਰਜ਼ੀਵਾੜਾ ਸੀ ਜਿਹਦੇ ਬਾਰੇ ਪਤਾ ਲੱਗਿਆ ਹੈਗਾ। ਸੋ ਆਮ ਤੌਰ ਦੇ ਉੱਤੇ ਇਹਨੂੰ ਜਿਹੜਾ ਪਹਿਲਾਂ ਇੱਕ ਸਮਾਂ ਹੁੰਦਾ ਸੀ ਜਦੋਂ ਨਾ ਵਿਆਹ ਕਰਨ ਨੂੰ ਮੰਨਿਆ ਜਾਂਦਾ ਸੀ ਵੀ ਚਲੋ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਹੋ ਗਿਆ, ਉਹ ਇਹ ਪੁੰਨ ਦਾ ਕੰਮ ਹੋ ਗਿਆ ਜੀ।
ਕੁੜੀ ਦਾ ਵਿਆਹ ਕਰਤਾ। ਹਾਂਜੀ,
ਹੋਰ ਕਈ ਬੰਦੇ ਫਿਰ ਉਸ ਪੁੰਨ ਦੇ ਵਿੱਚੋਂ ਆਪਣਾ ਪੁੰਨ ਖੱਟਣ ਲੱਗ ਜਾਂਦੇ ਹੁੰਦੇ ਨੇ, ਤੇ ਇਹ ਇਹ ਬਹੁਤ ਹੁੰਦਾ।
ਇਹ ਵੀ ਬਹੁਤ ਵੱਡੇ। ਹੂੰ
ਤੇ ਇਹਦੇ ਵਿੱਚ ਫਿਰ ਕੁਝ ਜਿਹੜਾ ਸਰਕਾਰੀ ਸਕੀਮਾਂ ਹੁੰਦੀਆਂ, ਕਈ ਫਿਰ ਲੋਕ ਉਹਦੇ ਵਿੱਚ ਵੀ ਲਾਂਝਾ ਲਾਉਣ ਲੱਗ ਜਾਂਦੇ ਆ। ਇਹ ਇਹੋ ਜਿਹਾ ਮਾਮਲਾ ਸੀ ਉੱਤਰ ਪ੍ਰਦੇਸ਼ ਚੋਂ ਆਇਆ ਹੋਇਆ।
ਜੀ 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 ਜੀ। ਇਹ ਉੱਤਰ ਪ੍ਰਦੇਸ਼ ਲੈ ਲਓ, ਕਈ ਵਾਰੀ ਬੜਾ ਕੁਝ ਹੋ ਜਾਂਦਾ। ਉਹ ਘਰ ਦੀਆਂ ਚਾਬੀਆਂ ਵੰਡਣ ਲੱਗੇ, ਤੁਸੀਂ ਵੀਡੀਓ ਦੇਖੀ ਹੋਣੀ, ਕਹਿੰਦੀ ਕਿਸੇ ਕੋ ਪੈਸਾ ਤਾਂ ਨਹੀਂ ਦਿਆ, ਕਹਿੰਦੀ ਦਿਆ ਤਾਂ ਹੈ। ਹਾਂਜੀ, ਤੇ ਹੁਣ ਅਸਾਮ ਦੇ ਵਿੱਚ ਜਿਹੜਾ ਜੀ ਮੁੱਖ ਮੰਤਰੀਆਂ ਦੀਆਂ ਯਾਤਰਾਵਾਂ ਦਾ ਰੌਲਾ ਪੈ ਗਿਆ ਤੇ ਪ੍ਰਧਾਨ ਮੰਤਰੀ ਜੀ ਕਹਿੰਦੇ ਜੀ ਇੱਥੇ ਜਿਹੜਾ ਹੁਣ ਕਹਿੰਦੇ ਸ਼ਾਂਤੀ ਬਹਾਲ ਹੋ ਗਈ ਇੰਨੇ ਸਾਲਾਂ ਬਾਅਦ।
ਬਿਲਕੁਲ ਜੀ। ਇਹ ਕਹਾਣੀ ਇਹ ਹੈਗੀ ਹੈ ਕਿ ਇੱਕ ਇੱਕ ਦੋ ਮੀਡੀਆ ਪਲੇਟਫਾਰਮਸ ਨੇ ਇਹ ਖਬਰ ਨੂੰ ਜਿਹੜਾ ਥੋੜਾ ਜਿਹਾ ਚਲਾਇਆ। ਇਹਦੇ ਵਿੱਚ ਇੱਕ ਅਸਾਮ ਦਾ ਮੀਡੀਆ ਗਰੁੱਪ ਹੈ, ਇੱਕ ਨੈਸ਼ਨਲ ਮੀਡੀਆ ਗਰੁੱਪ ਹੈ। ਉਹਦੇ ਵਿੱਚ ਕੀ ਹੈ ਕਿ ਅਸਾਮ ਦਾ ਮੁੱਖ ਮੰਤਰੀ ਹੈ ਜੋ ਹੇਮੰਤ ਬਿਸਵਾ ਸ਼ਰਮਾ, ਉਹਦੀਆਂ ਨਿੱਜੀ ਯਾਤਰਾਵਾਂ ਕਈ ਹੋਈਆਂ ਨੇ ਤੇ ਪਾਰਟੀ ਗਤੀਵਿਧੀਆਂ ਦੇ ਲਈ ਉਹਨੇ ਕੀਤੀਆਂ ਸੀਗੀਆਂ ਜਾਂ ਆਪਣੇ ਨਿੱਜ ਲਈ ਕੀਤੀਆਂ ਸੀਗੀਆਂ।
ਹੂੰ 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 ਹੂੰ
ਉਹ ਦੱਸਿਆ ਜਾ ਰਿਹਾ ਕਿ ਉਹਦਾ ਪੈਸਾ ਸਰਕਾਰੀ ਪੈਸਾ ਖਰਚ ਕੀਤਾ ਗਿਆ ਸੀਗਾ।
ਹੂੰ ਹੂੰ
ਇਹਦੀ ਰਿਪੋਰਟ ਜਦੋਂ ਛਪੀ ਹੈ ਤਾਂ ਮੁੱਖ ਮੰਤਰੀ ਦੇ ਜਿਹੜਾ ਦਫ਼ਤਰ ਹੈ, ਜਿਹਨੂੰ ਆਪਾਂ ਸੀਐਮਓ ਕਹਿੰਦੇ ਆ, ਉਹਨੇ ਕਿਹਾ ਕਿ ਜੀ ਸ਼ਰਾਰਤਪੂਰਨ ਕਾਰਵਾਈ ਕੀਤੀ ਆ, ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਆ, ਜਦ ਕਿ ਜਿਹੜਾ ਮੁੱਖ ਮੰਤਰੀ ਜੀ ਨੇ ਯਾਤਰਾਵਾਂ ਕੀਤੀਆਂ ਨੇ ਨਿੱਜੀ, ਉਹਦਾ ਪੈਸਾ ਤਾਂ ਸਾਡੀ ਪਾਰਟੀ ਨੇ ਦਿੱਤਾ ਹੈਗਾ, ਉਹ ਸਰਕਾਰੀ ਖਜ਼ਾਨੇ ਵਿੱਚੋਂ ਨਹੀਂ ਆਇਆ ਹੈਗਾ।
ਹੂੰ
ਤੇ ਜਦ ਕਿ ਰਿਪੋਰਟਾਂ ਹੀ ਦੱਸ ਰਹੀਆਂ ਕਿ ਇਹਦੇ ਵਿੱਚ ਪੈਸਾ ਉਦਾਂ ਹੀ ਬਹਾਇਆ ਗਿਆ ਹੈਗਾ, ਜਿਵੇਂ ਲੀਡਰ ਆਮ ਬਹਾਉਂਦੇ ਨੇ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ ਨੇ।
ਜੀ
ਸੋ ਹੁਣ ਸੀਐਮਓ ਦੱਸਣ ਲੱਗਿਆ ਹੋਇਆ ਕਿ ਸੀਐਮਓ ਨੇ ਜਿਹੜਾ ਚੋਣ ਅਭਿਆਨ ਦੇ ਲਈ ਕੋਈ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਖਰਚ ਨਹੀਂ ਕੀਤਾ ਜਿਹੜਾ ਸਰਕਾਰੀ ਖਜ਼ਾਨੇ ਵਿੱਚੋਂ ਗਿਆ ਹੋਵੇ, ਬਲਕਿ ਇਹਦਾ ਜਿਹੜਾ ਭੁਗਤਾਨ ਹੈ ਉਹ ਰਾਜਨੀਤਿਕ ਦਲ ਦੇ ਵੱਲੋਂ ਜਿਹੜਾ ਬੈਂਕ ਟ੍ਰਾਂਸਫਰ ਰਾਹੀਂ ਚੈੱਕ ਦੇ ਜ਼ਰੀਏ ਕੀਤਾ ਗਿਆ।
ਹੂੰ ਹੂੰ
ਸੀਐਮਓ ਦਾ ਕਹਿਣਾ ਹੈਗਾ ਕਿ ਜਦੋਂ ਵੀ ਜਿਹੜਾ ਹੈਗਾ ਵਧੇਰੇ ਜਿਹੜਾ ਹੈਗਾ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ ਤਾਂ ਸੂਬੇ ਵਿੱਚ ਜਾਂ ਪੜੋਸੀ ਰਾਜਾਂ ਵਿੱਚ ਕਿਸੇ ਵੀ ਜ਼ਿਲ੍ਹੇ ਦਾ ਦੌਰਾ ਕੀਤਾ ਜਾਂਦਾ, ਤਾਂ ਇਹ ਯਾਤਰਾ ਜਿਹੜੀ ਹੈ ਨਾਲ ਨਾਲ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਜਿਹੜੀ ਸ਼ੋਕ ਸਭਾ ਹੋ ਗਈ ਜਾਂ ਕੋਈ ਵਿਆਹ ਹੋ ਗਿਆ, ਇਹੋ ਜਿਹੇ ਪ੍ਰੋਗਰਾਮਾਂ ਤੇ ਵੀ ਉਹ ਜਾਂਦੇ ਰਹੇ ਨੇ।
ਹੂੰ ਹੂੰ
ਪਰ ਸੀਐਮਓ ਦਾ ਜਿਹੜਾ ਕਹਿਣਾ ਕਿ ਕਿ ਅਸੀਂ ਜਿਹੜਾ ਮਈ ਵੀਹ ਸੌ ਇੱਕੀ ਦੇ ਵਿੱਚ ਜੋ ਸੀਐਮ ਸ਼ਰਮਾ ਦੇ ਦੁਆਰਾ ਸਾਰੀਆਂ ਜਿਹੜੀਆਂ ਯਾਤਰਾਵਾਂ ਸੀ ਉਹਦੀ ਤੁਲਨਾ ਜੇ ਅਸੀਂ ਕਰਦੇ ਹਾਂ ਤਾਂ ਉਹਦੇ ਵਿੱਚੋਂ ਜਿਹੜੇ ਨਿੱਜੀ ਦੌਰੇ ਸੀਗੇ ਉਹ ਸਾਡੇ ਖਜ਼ਾਨੇ ਵਿੱਚੋਂ ਨਹੀਂ ਗਏ।
ਹੂੰ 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 ਹੂੰ
ਪਰ ਹੁਣ ਸਵਾਲ ਇਹ ਹੈਗਾ ਵੀ ਠੀਕ ਹੈ ਤੇ ਸੀਐਮਓ ਕਹਿ ਦੂਗਾ ਵੀ ਨਹੀਂ ਗਏ, ਪਰ ਸਾਨੂੰ ਇੱਕ ਵੱਡੀ ਦਲੀਲ ਪਤਾ, ਜਦੋਂ ਉੱਨੀ ਦੀ ਲੋਕ ਸਭਾ ਦੀ ਇਲੈਕਸ਼ਨ ਸੀ, ਮੋਦੀ ਨੇ ਕਾਗਜ਼ ਪੱਤਰ ਭਰਨ ਜਾਣਾ ਸੀ, ਉਹ ਸਾਰਾ ਜਿਹੜਾ ਖਰਚਾ ਹੋਇਆ ਉਹ ਬੀਜੇਪੀ ਦਾ ਖਰਚਾ ਨਹੀਂ ਸੀਗਾ, ਉਹ ਜਿਵੇਂ ਤਾਮ ਝਾਮ ਨਾਲ ਕੀਤਾ ਗਿਆ, ਚੈਨਲਾਂ ਨੇ ਉਹਦੀ ਕਵਰੇਜ ਕੀਤੀ, ਉਹ ਸਰਕਾਰੀ ਖਰਚਾ ਸੀ।
ਜੀ ਹੂੰ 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 ਹੂੰ
ਤੇ ਅੱਛਾ ਉਹ ਆਉਂਦਾ ਵੀ ਰਿਹਾ ਵੀ ਉਹਦੇ ਲਈ ਹੈਲੀਕਾਪਟਰ ਯੂਜ਼ ਕੀਤਾ ਗਿਆ, ਹੁਣ ਹੈਲੀਕਾਪਟਰ ਥੋੜ੍ਹਾ ਬੀਜੇਪੀ ਦਊਗੀ, ਤੇ ਉਹ ਉਹ ਸਾਰਾ ਕੁਝ ਸੀਗਾ।
ਜੀ ਬਿਲਕੁਲ।
ਪਰ ਉਹਦੇ ਵਿੱਚ ਕਿਸੇ ਮੀਡੀਆ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਦਿਖਾਉਣ ਦੀ। ਉਹਦੇ ਵਿੱਚ ਇੱਕ ਨਵੀਂ ਚੀਜ਼ ਆਈ ਸੀ, ਤੁਹਾਨੂੰ ਯਾਦ ਹੋਣਾ ਉਹ ਐਤਕੀ, ਕੀ ਪਤਾ ਐਤਕੀ ਵੀ ਕੁਛ ਆ ਜਾਵੇ, ਕਿ ਇੱਕ ਚੈਨਲ ਆ ਜਿਹੜਾ ਨਮੋ ਨਾਂ ਦਾ ਚੈਨਲ ਆ, ਉਹ ਉਹ ਇੱਕਦਮ ਹੀ ਆ ਗਿਆ, ਪੈਦਾ ਹੋ ਗਿਆ।
ਹੂੰ ਹੂੰ ਹਾਂ ਹੈਗਾ, ਹਾਂਜੀ। ਹੂੰ ਹੂੰ
ਹੁਣ ਕੋਈ ਵੀ ਚੈਨਲ ਕਿਵੇਂ ਕਿਵੇਂ ਹੁੰਦਾ, ਉਹਦੀ ਰਜਿਸਟ੍ਰੇਸ਼ਨ ਕਿਵੇਂ ਹੁੰਦੀ ਹੈ, ਤੁਹਾਨੂੰ ਸਭ ਤੋਂ ਵੱਧ ਪਤਾ ਨਹੀਂ ਵਾਲੀ ਸਾਹਿਬ, ਕਿਉਂਕਿ ਤੁਸੀਂ ਹਾਂ
ਬਿਲਕੁਲ ਪਤਾ ਜੀ, ਬਹੁਤ ਔਖਾ ਹੁੰਦਾ ਜਿੱਥੇ ਵੀ ਉਹਨੂੰ ਪ੍ਰਮੋਟਰ ਹੈ, ਰਿਲੀਜੀਅਸ ਚੈਨਲ ਕੌਣ ਪ੍ਰਮੋਟ ਕਰ ਰਿਹਾ, ਕਿਵੇਂ ਹੈ, ਚੈਨਲ ਕਿਹਦਾ ਹੈ, ਸੌਖਾ ਨਹੀਂ, ਬਹੁਤ ਟਾਈਮ ਲੱਗਦਾ, ਛੇ ਮਹੀਨਿਆਂ ਦਾ ਤਾਂ ਮਿਨੀਮਮ ਪ੍ਰੋਸੈਸ ਹੈ ਜੀ।
ਬਿਲਕੁਲ, ਚੈਨਲ ਖੜਾ ਹੋਣ ਨੂੰ ਬੜਾ ਟਾਈਮ ਲੱਗ ਜਾਂਦਾ ਬਿਲਕੁਲ। ਤੇ ਬੇ ਉਹ ਰਾਤੋਂ ਰਾਤ ਹੋ ਗਿਆ। ਅੱਛਾ, ਜਿਵੇਂ ਹੀ ਚੋਣਾਂ ਪੈ ਵੋਟਾਂ ਪੈ ਹਟੀਆਂ, ਗਾਇਬ ਵੀ ਹੋ ਗਿਆ ਉਹ। ਤੇ ਅੱਛਾ, ਜਦੋਂ ਹੋਇਆ ਵੀ ਨਾ ਜੀ,
ਹੂੰ ਹੂੰ ਐਂਡ ਸੀ ਵੀ ਸੈਟਲਾਈਟ, ਹੈਰਾਨੀ ਦੀ ਗੱਲ ਹੈ, ਉਹੀ ਤਾਂ ਚੀਜ਼ ਹੈ।
ਹਾਂ, ਤੇ ਸੈਟਲਾਈਟ ਸੀ, ਇਹ ਵੀ ਹੈਰਾਨੀ ਦੀ ਗੱਲ ਹੈ ਕਿ ਕੱਲੇ ਕੱਲੇ ਡਿਸ਼ ਉੱਤੇ ਆਉਣ ਲਈ ਪੈਸਾ ਦੇਣਾ ਪੈਂਦਾ ਹੈਗਾ।
ਬੜਾ ਪੈਸਾ ਦੇਣਾ, ਉਹ ਕਿਹਨੇ ਦਿੱਤਾ?
ਉਹ ਉਹ ਆਪਣੇ ਸਾਰੇ ਚੈਨਲਾਂ ਤੇ ਆਉਣ ਲੱਗ ਗਿਆ, ਉਹਦਾ ਨੰਬਰ ਵੀ ਆਪਣੇ ਆਪ ਨਿਰਧਾਰਤ ਹੋ ਗਿਆ ਵੀ ਫਲਾਣੇ ਨੰਬਰ ਤੇ ਨਮੋ ਚੈਨਲ ਚੱਲਦਾ, ਚਾਹੇ ਉਹ ਤੁਹਾਡਾ ਏਅਰਟੈਲ ਦਾ ਹੋਵੇ, ਡਿਸ਼ ਦਾ ਹੋਵੇ ਜਾਂ ਕਿਸੇ ਹੋਰ ਦਾ ਹੋਵੇ, ਸਭ ਤੇ ਚੱਲਣ ਲੱਗ ਗਿਆ।
ਹੂੰ ਹੂੰ
ਤੇ ਜਿਵੇਂ ਹੀ ਇਲੈਕਸ਼ਨ ਖੁਦ ਸਮਾਪਤ ਹੋਈ, ਉਹ ਗਾਇਬ ਵੀ ਹੋ ਗਿਆ, ਫਿਰ ਪਤਾ ਹੀ ਨਹੀਂ ਕਿੱਥੇ ਚਲਿਆ ਗਿਆ ਨਮੋ ਚੈਨਲ।
ਖਤਮ ਹੋ ਗਿਆ, ਉਹ ਗਾਇਬ ਹੋ ਗਿਆ।
ਸੋ ਉਹਦੇ ਬਾਰੇ ਨਾ ਤਾਂ ਕਿਸੇ ਨੇ ਕੋਈ ਸਵਾਲ ਕੀਤਾ, ਨਾ ਹੀ ਕਿਸੇ ਮੀਡੀਆ ਨੇ ਸਵਾਲ ਕੀਤਾ, ਨਾ ਹੀ ਕਿਸੇ ਨੇ ਕੋਈ ਜਿਹੜੀ ਹੈਗੀ ਅਰਜ਼ੀ ਉਰਜ਼ੀ ਪਾਈ, ਅਦਾਲਤਾਂ ਵਿੱਚ ਗਿਆ। ਇਹ ਕੰਮ ਸਾਡੇ ਮੁਲਕ 'ਚ ਇਦਾਂ ਹੋ ਰਹੇ ਨੇ। ਹੁਣ ਉਸ ਹਿਸਾਬ ਨਾਲ ਹੇਮੰਤ ਵਿਸ਼ਵਾ ਸ਼ਰਮਾ ਵਾਲਾ ਮਾਮਲਾ ਤਾਂ ਬਹੁਤ ਛੋਟਾ ਲੱਗਦਾ ਹੈ ਜੀ।
ਹੂੰ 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 ਬਿਲਕੁਲ, ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਉੱਤੇ ਬੜਾ ਕੁਝ ਕਰਨਾ ਪੈਂਦਾ। ਤੇ ਤਾਮਿਲਨਾਡੂ ਦੇ ਵਿੱਚ ਕਹਿੰਦੇ ਈਸਾਈ ਮਿਸ਼ਨਰੀਆਂ ਤੇ ਸਰਕਾਰਾਂ ਸਖਤ ਨਜ਼ਰ ਆਉਂਦੀਆਂ ਨੇ।
ਇਹ ਤਾਮਿਲਨਾਡੂ ਦੇ ਵਿੱਚ ਨਾ ਇੱਕ ਸੰਗਠਨ ਸੀ, ਕ੍ਰਿਸਚਨ ਸੰਗਠਨ, ਇਹਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਕਿ ਵੱਖ-ਵੱਖ ਜਿਹੜੇ ਗੈਰ ਸਰਕਾਰੀ ਸੰਗਠਨ ਆ, ਇਹਨੂੰ ਜਿਹੜਾ ਐਨ ਜੀ ਓ ਜਿਹਨੂੰ ਆਪਾਂ ਕਹਿ ਲਓ, ਉਹ ਵਿਦੇਸ਼ੀ ਯੋਗਦਾਨ ਦੇ ਨਾਲ ਜਿਹੜੇ ਉਹ ਚੱਲਦੇ ਨੇ, ਉਹਨਾਂ ਨੂੰ ਕਹਿੰਦੇ ਲਾਇਸੈਂਸ ਉਹਨਾਂ ਦੇ ਰੱਦ ਕਰ ਦਿੱਤੇ ਗਏ ਜੀ।
ਹੂੰ ਹੂੰ
ਕਿਉਂਕਿ ਜੇ ਤੁਸੀਂ ਵਿਦੇਸ਼ ਤੋਂ ਫੰਡਿੰਗ ਲੈਣੀ ਹੈ, ਉਹਦੇ ਵਿੱਚ ਇੱਕ ਹੁੰਦਾ ਨਾ ਜਿਹੜਾ ਐਫ ਸੀ ਆਰ ਏ ਦੇ ਤਹਿਤ ਸੀ ਆਉਣਾ ਪੈਂਦਾ ਤੁਹਾਨੂੰ।
ਹੂੰ ਹੂੰ
ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਉਸ ਸੂਚੀ ਦੇ ਵਿੱਚ ਜਿਹੜਾ ਉਹਦਾ ਉਹਨੂੰ ਕੱਢ ਦਿੱਤਾ। ਇੱਕ ਤਾਮਿਲਨਾਡੂ ਦਾ ਕ੍ਰਿਸਚਨ ਸੰਗਠਨ ਸੀਗਾ, ਉਹਦੇ ਉਹਨੂੰ ਜਿਹੜਾ ਹੈਗਾ ਉਹਦੇ ਉਹਦਾ ਨਾਂ ਕੱਢ ਦਿੱਤਾ।
ਜੀ
ਕੇਂਦਰੀ ਗ੍ਰਹਿ ਮੰਤਰਾਲੇ ਨੇ ਬੀਤੇ ਤਿੰਨ ਫਰਵਰੀ ਨੂੰ ਇਹ ਕੰਮ ਕੀਤਾ। ਸੋ ਇਹ ਸੰਗਠਨ ਹੈ ਜਿਹੜਾ, ਇਹ ਸੰਗਠਨ ਦੇ ਬਾਰੇ ਦੱਸਿਆ ਜਾ ਰਿਹਾ ਕਿ ਤਾਮਿਲਨਾਡੂ ਦੇ ਵਿੱਚ ਇਹ ਕੈਥੋਲਿਕ ਬਿਸ਼ਪ ਇੱਕ ਕਾਨਫਰੰਸ ਹੋਈ ਸੀਗੀ, ਉਹਦੇ ਵਿੱਚ ਜਦੋਂ ਤਣਾਅ ਹੋਇਆ, ਇਹਦੇ ਵਿੱਚ ਇੱਕ ਈਸਾਈ ਤੇ ਗੈਰ ਸਰਕਾਰੀ ਸੰਗਠਨ ਹੈਗਾ ਇਹ, ਤੇ ਕੇਂਦਰ ਸਰਕਾਰ ਦਾ ਦੋਸ਼ ਹੈਗਾ ਕਿ ਇਹ ਸੰਗਠਨ ਜਿਹੜਾ ਐਫ ਸੀ ਆਰ ਏ ਦੇ ਨਿਯਮਾਂ ਦੀ ਉਲੰਘਣਾ ਕਰਦਾ ਆ ਰਿਹਾ, ਇਸ ਕਰਕੇ ਅਸੀਂ ਇਹਨੂੰ ਕੱਢਿਆ ਹੈਗਾ। ਹਾਲਾਂਕਿ ਇਹਦੇ ਵਿੱਚ ਕੋਈ ਇਹ ਕਹਿ ਸਕਦਾ ਵੀ ਆਮ ਤੌਰ ਦੇ ਉੱਤੇ ਇੱਕ ਤਾਂ ਮਾਈਨੋਰਿਟੀ ਹੈ ਇਹ ਮੁਸਲਿਮ ਤੇ ਜਾਂ ਕ੍ਰਿਸਚੀਅਨ ਸੰਗਠਨ, ਉਹਦੇ ਵਿਰੁੱਧ ਸਰਕਾਰ ਕਾਰਵਾਈ ਕਰ ਦਿੰਦੀ ਹੈ, ਜਦਕਿ ਜਿਹੜੇ ਕੁਝ ਇਦਾਂ ਦੇ ਇਸ ਹੋਰ ਛੱਡੋ, ਜਿਵੇਂ ਆਰ ਐਸ ਐਸ ਹੈ ਖੁਦ, ਆਰ ਐਸ ਐਸ ਨੂੰ ਬਾਹਰੋਂ ਬਹੁਤ ਫੰਡਿੰਗ ਆਉਂਦੀ ਹੈ, ਉਹਦੇ ਬਾਰੇ ਕੋਈ ਨਿਯਮ ਕੀ ਹੈ, ਉਹ ਕਿਵੇਂ ਆਉਂਦੀ ਹੈ, ਉਹਦੇ ਬਾਰੇ ਕਦੇ ਗੱਲ ਨਹੀਂ ਹੋਈ, ਗਾਹੇ ਬਗਾਹੇ ਗੱਲ ਚੱਲਦੀ ਰਹੀ ਹੈ ਵੀ ਇਹਦੇ ਵਿੱਚ ਵੀ ਬੜਾ ਫਰਜ਼ੀਵਾੜਾ ਹੁੰਦਾ, ਪਰ ਪਤਾ ਨਹੀਂ।
ਜੀ ਹੂੰ ਹੂੰ ਜੀ
ਹੋਰ ਛੱਡੋ, ਇੱਕ ਵੱਡੇ ਸਾਰੇ ਮੰਤਰੀ ਦੇ, ਜਿਹੜਾ ਕਿ ਖੇਤੀਬਾੜੀ ਮੰਤਰੀ ਰਹਿ ਚੁੱਕਾ ਹੈਗਾ, ਉਹਦੇ ਮੁੰਡੇ ਦਾ ਆਪਣੇ ਇੱਕ ਪੰਜਾਬੀ ਬੰਦੇ ਨਾਲ, ਕੈਨੇਡਾ ਵਾਲੇ ਨਾਲ ਕਿਵੇਂ ਲਿੰਕ ਸੀ, ਕਿਵੇਂ ਪੈਸੇ ਆਉਂਦੇ ਸੀਗੇ, ਹਾਂ, ਉਹਦੇ ਬਾਰੇ ਵੀ ਕਿਸੇ ਨੇ ਕੋਈ ਚੂੰਚਾ ਨਹੀਂ ਕੀਤੀ ਹੈਗੀ।
ਹੂੰ ਹੂੰ ਲਿੰਕ ਸੀ ਬਿਲਕੁਲ। ਹੂੰ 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 ਨਾ।
ਪਰ ਅਸਲ ਵਿੱਚ ਚੱਕਰ ਇਹ ਹੈ ਵੀ ਚੂੰਚਾ ਉੱਥੇ ਕਰਨੀ ਆ ਜਿੱਥੇ ਕਿ ਤੁਹਾਡੇ ਪਾਲੇ ਦਾ ਬੰਦਾ ਨਹੀਂ ਹੈਗਾ ਜਾਂ ਸੰਸਥਾ ਨਹੀਂ ਹੈਗੀ।
ਹੂੰ ਹੂੰ
ਜਿਹੜੀ ਸੰਸਥਾ ਜਾਂ ਬੰਦਾ ਤੁਹਾਡੇ ਪਾਲੇ ਦਾ, ਉਹਦੇ ਬਾਰੇ ਕੋਈ ਚੂੰਚਾ ਨਹੀਂ ਹੋਏਗੀ।
ਨਾ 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 ਨਾ, ਉਹਦੇ ਲਈ ਚੂਚਾ ਕਿਉਂ ਕਰਨੀ ਹੈ? ਹੁਣ ਦੇਖੋ ਫਰਾਂਸ ਦੇ ਕਿਸਾਨ ਨੇ ਜਿਹੜੇ ਜੀ, ਉਹ ਤੁਹਾਨੂੰ ਪਤਾ ਇਸ ਮਹੀਨੇ ਦੇ ਆਹ ਆਪਾਂ, ਕਿਉਂਕਿ ਖਬਰ ਤਾਂ ਥੋੜ੍ਹੀ ਜਿਹੀ ਪੁਰਾਣੀ ਹੈ, ਗੱਲ ਤਾਂ ਕਰਨੀ ਬਣਦੀ ਹੈ ਵੀ ਮੇਰੇ ਅੱਗੇ ਆ ਗਈ।
ਜੀ ਜੀ
ਉਹਨਾਂ ਨੇ ਟਰੈਕਟਰ Punjab ਵਾਂਗੂ ਇੱਥੇ ਸੜਕਾਂ ਤੇ ਲੈਂਦੇ, ਪਰ ਵੈਸੇ ਯੂਰਪ ਦੇ ਕਿਸਾਨ ਪਹਿਲਾਂ ਵੀ ਟਰੈਕਟਰਾਂ ਨਾਲ ਰੋਸ ਪ੍ਰਦਰਸ਼ਨ ਕਰ ਚੁੱਕੇ ਆ, ਪਰ ਟੈਂਕ ਖੜੇ ਕਰਤੇ ਜੀ ਫਰਾਂਸ ਦੀ ਸਰਕਾਰ ਨੇ ਉਹਨਾਂ ਦੇ ਅੱਗੇ।
ਬਿਲਕੁਲ। ਹੂੰ
ਐਂਡ ਉਹਨਾਂ ਦੀਆਂ ਮੰਗਾਂ ਹੀ ਬੜੀਆਂ ਜਾਇਜ਼ ਆ। ਉਹ ਕਹਿੰਦੇ ਭਰਾਵੋ ਸਾਨੂੰ ਪੈਸਾ ਦੇ ਦਿਓ, ਸਾਡੀ ਜਿਹੜੀ ਕਾਸ਼ਤ ਕਰਦੇ ਹਾਂ ਅਸੀਂ, ਕਿਉਂਕਿ ਫਰਾਂਸ ਜਿਹੜਾ ਜੀ ਯੂਰਪ ਦੇ ਵਿੱਚ ਫਾਰਮ ਪ੍ਰੋਡਿਊਸ ਨੂੰ ਇਫੈਕਟ ਕਰਦਾ, ਸਭ ਤੋਂ ਜ਼ਿਆਦਾ ਫਾਰਮਰ ਫਰਾਂਸ 'ਚ ਨੇ।
ਸਹੀ ਬਿਲਕੁਲ।
ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਜੀ, ਕੇਜਰੀਵਾਲ ਸਾਹਿਬ ਹੋਰੀ ਬੜੇ ਘਬਰਾਏ ਬੈਠੇ ਨੇ, ਕਹਿੰਦੇ ਮੇਰੇ ਤਾਂ ਕਹਿੰਦੇ ਵਿਧਾਇਕ ਨਾ ਲੈ ਲੂ ਜਾਣ, ਕੌਣ ਲਿਜਾਣ ਨੂੰ ਫਿਰਦਾ ਜੀ?
ਕਈ ਵਾਰ ਏਦਾਂ ਲੱਗਦਾ ਵੀ ਜਿਵੇਂ ਨਾ ਕੇਜਰੀਵਾਲ ਨੂੰ ਵੀ ਜਿਹੜਾ ਜਿਵੇਂ ਡਰਾਮੇ ਜੇ ਕਰਨ ਦੇ ਵਿੱਚ ਉਹ ਵੀ ਮੋਦੀ ਸਾਹਿਬ ਦਾ ਮੁਕਾਬਲਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਉਹਨਾਂ ਨੇ ਦੇਖੋ, ਫਿਰ ਤੁਹਾਨੂੰ ਯਾਦ ਹੋਣਾ ਪਹਿਲਾਂ Punjab ਦੇ ਵਿੱਚ ਰੌਲਾ ਪਾਇਆ ਵੀ ਬੀਜੇਪੀ ਮੇਰੇ ਬੰਦੇ ਪੱਟਣ ਲੱਗੀ ਹੋਈ ਆ ਜੀ, ਮੇਰੇ ਤੀਹ ਬੰਦੇ ਪੱਟ ਲਏ, ਮੇਰੇ ਪੈਂਤੀ ਬੰਦੇ ਪੱਟ ਲਏ।
ਹੂੰ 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 ਹੂੰ
ਹੁਣ ਸਵਾਲ ਇਹ ਹੈਗਾ ਵੀ ਚਾਹੇ ਤੁਹਾਡੇ ਤੀਹ ਵੀ ਪੱਟ ਲੈਣ, ਬੀਜੇਪੀ ਕੋਲ Punjab 'ਚ ਕਿੰਨੇ ਵਿਧਾਇਕ ਨੇ? ਆਪ ਦੋ ਨੇ ਕੁੱਲ, ਤੇ ਤੀਹ ਲੈ ਕੇ ਬੱਤੀ ਹੋ ਜਾਣਗੇ, ਪਰ ਤੁਹਾਡੇ ਕੋਲ ਤਾਂ ਤੀਹ ਬੰਦੇ ਪਟਾ ਕੇ ਆਪਣੇ ਸੱਠ ਸੀਟਾਂ ਤਾਂ ਫਿਰ ਵੀ ਪਈਆਂ ਨੇ ਤੁਹਾਡੇ ਕੋਲ।
ਹੂੰ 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 ਹੂੰ
Punjab ਦੇ ਵਿੱਚ ਉਣਾਸਠ ਉਨਾਹਠ ਤੇ ਬਹੁਮਤ ਹੈ, ਜੇ ਉਨਾਹਠ ਉਹਦੇ ਲਈ ਬਾਨਵੇਂ ਸੀਟਾਂ ਨੇ ਤੁਹਾਡੇ ਕੋਲ। ਹੁਣ ਘੱਟੋ ਘੱਟ ਉਨਾਹਠ ਸੀਟਾਂ ਤਾਂ ਤਾਂ ਪੱਟੀਆਂ ਜਾ ਸਕਦੀਆਂ ਜਦ ਤਾਂ ਭਗਵੰਤ ਮਾਨ ਹੀ ਬਗਾਵਤ ਕਰਕੇ ਬਹਿ ਜਾਵੇ, ਉਹਦੇ ਵੀ ਕੋਈ ਚਾਂਸ ਨਹੀਂ ਹਾਲ ਦੀ ਘੜੀ ਲੱਗਦੇ।
ਹੂੰ ਹੂੰ ਹੂੰ
ਜਾਂ ਫਿਰ ਤੁਹਾਡੀ ਪਾਰਟੀ 'ਚ ਕੋਈ ਏਡੀ ਵੱਡੀ ਪਰਲੋ ਆ ਜੇ ਵੀ ਸਾਰੇ ਵਿਧਾਇਕ ਕਹਿਣਗੇ ਚੰਗਾ ਅਸੀਂ ਅਲਵਿਦਾ ਕਹਿੰਦੇ ਹਾਂ ਤਾਂ, ਕਿਉਂਕਿ ਜੇ ਮੰਨ ਲਓ ਕਿ ਤੀਹ ਵਿਧਾਇਕ ਜਾਂਦੇ ਵੀ ਨੇ ਨਾ, ਤੁਹਾਨੂੰ ਤੁਹਾਨੂੰ ਟੂ ਥਰਡ ਬੰਦੇ ਪੱਟਣੇ ਜ਼ਰੂਰੀ ਨੇ, ਤੇ ਨਹੀਂ ਤਾਂ ਉਹ ਤੀਹ ਨੂੰ ਦੁਬਾਰਾ ਇਲੈਕਸ਼ਨ ਲੜਨੀ ਪੈਣੀ ਹੈ।
ਹੂੰ ਹੂੰ ਤੇ ਉਹਦੇ ਨਾਲ ਕੀ ਹੋ ਜਾਊਗਾ? ਹੂੰ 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 ਹੂੰ
ਜੇ ਮਤਲਬ ਇਹ ਗੱਲ ਵੀ ਹੁੰਦੀ ਹੈ ਤਾਂ ਤੀਹ ਨੂੰ ਦੁਬਾਰਾ ਇਲੈਕਸ਼ਨ ਕਰ ਲੜਨੀ ਪਊ। ਇਸ ਇਸ ਗੱਲ ਇਹਦਾ ਪਖੰਡ ਉਹਨਾਂ ਨੇ ਉਦੋਂ Punjab 'ਚ ਕੀਤਾ, ਫਿਰ ਉਦੋਂ ਤੋਂ ਤੁਹਾਨੂੰ ਯਾਦ ਹੋਣਾ ਸ਼ਕਤੀ ਪ੍ਰਦਰਸ਼ਨ ਕੀਤਾ ਭਗਵੰਤ ਮਾਨ ਨੇ।
ਬਿਲਕੁਲ। ਹੂੰ ਹੂੰ
ਹੁਣ ਇਹੀ ਕੰਮ ਉਹ ਦਿੱਲੀ ਵਿੱਚ ਕਹਿ ਰਹੇ ਨੇ, ਕਿਉਂਕਿ ਮੇਨ ਗੱਲ ਤਾਂ ਹੈਗੀ ਹੈ ਵੀ ਸੀਬੀਆਈ ਦਾ ਦੀ ਜਿਹੜੀ ਜਾਂਚ ਦਾ ਉਹ ਸਾਹਮਣਾ ਕਰ ਰਹੇ ਨੇ, ਉਹਦੇ ਵਿੱਚ ਸੱਚੀ ਹੈ ਕਿ ਝੂਠੀ ਹੈ ਸਾਨੂੰ ਨਹੀਂ ਪਤਾ, ਉਹ ਬਾਰ-ਬਾਰ ਪਰ ਉੱਥੇ ਜਾਂਦੇ ਬਿਲਕੁਲ ਨਹੀਂ ਹੈਗੇ, ਮਤਲਬ ਵੀ ਉਹਦੇ ਕੋਲ ਜਾ ਨਹੀਂ ਰਹੇ, ਕਹਿ ਰਹੇ ਨੇ ਕਿ ਅਸੀਂ ਜਾਣਾ ਨਹੀਂ।
ਹੂੰ ਈਡੀ ਕੋਲੇ ਵੀ ਨਹੀਂ ਜਾ ਰਹੇ ਸੀ, ਕਿਸੇ ਕੋਲੇ ਨਹੀਂ ਜਾ।
ਇੱਕ ਤਾਂ ਮੈਨੂੰ ਲੱਗਦਾ ਜਦੋਂ ਤੁਸੀਂ ਆਏ ਜਾਂਦੇ ਨਹੀਂ ਨਾ, ਜਾਂਚ ਦੇ ਵਿੱਚ ਆਉਂਦੇ ਨਹੀਂ, ਉਦੋਂ ਉਹਦੇ ਨਾਲ ਤੁਹਾਡੀ ਨਾ ਆਪਣੀ ਸ਼ਾਖ ਹੀ ਕਿਤੇ ਨਾ ਕਿਤੇ ਖਰਾਬ ਹੁੰਦੀ ਹੁੰਦੀ ਹੈ।
ਹੂੰ ਹੂੰ
ਤੁਸੀਂ ਜਾਓ, ਜਾ ਕੇ ਜਿਹੜਾ ਹੈਗਾ ਉਹਨਾਂ ਨੂੰ ਐਕਸਪੋਜ਼ ਕਰੋ ਵੀ ਮੈਂ ਕਿੱਥੇ ਸਹੀ ਹਾਂ ਤੇ ਤੁਸੀਂ ਤੁਸੀਂ ਕਿੱਥੇ ਗਲਤ ਹੋ।
ਕਿੱਥੇ ਖੜਾ ਹੈ? ਹਾਂ ਬਿਲਕੁਲ।
ਫਿਰ ਹੁਣ ਉਹਨਾਂ ਨੇ ਇੱਕ ਨਵਾਂ ਕਹਾਵਤ ਕੀਤੀ ਕਿ ਦੇਖੋ ਜੀ ਮੇਰੀ ਪਾਰਟੀ ਦੇ ਕੁਛ ਐਮਐਲਏ ਨੂੰ ਪੱਟਣਾ ਚਾਹੁੰਦੇ ਨੇ, ਪਤਾ ਨਹੀਂ ਦਸ ਜਾਂ ਚੌਦਾਂ ਬੰਦੇ ਗੱਲ ਕਰ ਰਹੇ ਨੇ ਵੀ।
ਹੂੰ
ਹੁਣ ਸਵਾਲ ਬਾਈ ਜੀ ਇਹ ਹੈਗਾ ਕਿ ਬੀਜੇਪੀ ਕੋਲ ਸੀਟਾਂ ਕਿੰਨੀਆਂ ਨੇ ਕੁੱਲ ਦਿੱਲੀ ਦੇ ਵਿੱਚ?
ਹੂੰ ਮੁੱਖ ਮੰਤਰੀ ਦਾ ਅੱਠ।
ਸੀਟਾਂ ਤਾਂ ਹੈਗੀਆਂ ਅੱਠ, ਅੱਠ, ਅੱਠ ਦੇ ਵਿੱਚ ਮੰਨ ਲਓ ਕਿ ਸੱਤ ਹੋਰ ਪਾ ਲਓ, ਤੁਹਾਡੇ ਬੰਦੇ ਨੂੰ ਪੱਟ ਲਿਆ, ਪੰਦਰਾਂ ਬਣ ਗਈਆਂ।
ਹੂੰ
ਤੇ ਤੁਹਾਡੇ ਕੋਲ ਤਾਂ ਫਿਰ ਵੀ ਸੀਟਾਂ ਵੱਧ ਨੇ, ਕਿਉਂਕਿ ਤੁਹਾਡੇ ਕੋਲ ਇਸ ਸਮੇਂ ਦਿੱਲੀ ਦੇ ਵਿੱਚ ਬਾਹਠ ਸੀਟਾਂ ਨੇ ਆਮ ਆਦਮੀ ਪਾਰਟੀ ਦੇ ਕੋਲ।
ਹੂੰ ਹੂੰ
ਤੇ ਉਹ ਜੇ ਜੇ ਮੰਨ ਲਓ ਤੁਹਾਡੇ ਸੱਤ ਬੰਦੇ ਪੱਟੇ ਵੀ ਗਏ ਤਾਂ ਤੁਹਾਡੀ ਪਾਰਟੀ ਨੂੰ ਕੋਈ ਨੁਕਸਾਨ ਨਹੀਂ। ਦੂਜਾ ਜਿਹੜੇ ਸੱਤ ਜਾਣਗੇ ਵੀ ਉਹਨਾਂ ਨੂੰ ਦੁਬਾਰਾ ਇਲੈਕਸ਼ਨ ਲੜਨੀ ਪੈਣੀ ਹੈ ਦਲ ਬਦਲੂ ਕਾਨੂੰਨ ਦੇ ਐਕਟ।
ਬਿਲਕੁਲ, ਉਹ ਦਲ ਬਦਲੂ। ਪਰ ਉਹ ਤਾਂ ਨਹੀਂ ਜੀ ਅੱਜ ਕੱਲ੍ਹ ਜੇ ਆਪ ਦਾ ਜੇ ਤਾਂ ਦੇਖੋ ਹੁਣ ਇੱਥੇ ਸੁਖਪਾਲ ਸਿੰਘ ਖਹਿਰਾ ਨੇ ਦਲ ਬਦਲ ਲਿਆ ਸੀਗਾ, ਕਾਂਗਰਸ ਨੇ ਗੱਲ ਹੀ ਨਹੀਂ ਗੋਲੀ ਕਿਉਂਕਿ ਕਾਂਗਰਸ ਦਾ ਸਪੀਕਰ ਸੀ, ਠੀਕ ਹੈ।
ਸੋ ਬਿਲਕੁਲ
ਉਹ ਫਿਰ ਉਹ ਚੀਜ਼ਾਂ ਤਾਂ ਹੁਣ ਇਹ ਦਲ ਬਦਲੂ ਵਾਲਾ ਕਾਨੂੰਨ ਵੀ ਤਾਂ ਛਿ ਕੌਡੀ ਛਿੱਕੇ ਹੋ ਗਿਆ ਜੀ ਅੱਜ ਕੱਲ੍ਹ, ਜਿਹਦੀ ਚੱਲਦੀ ਉਸੇ ਦਾ ਹੀ ਹੈ, ਨਹੀਂ ਤਾਂ ਕੋਈ ਤੁਰਿਆ ਫਿਰੇ।
ਉਹਦੇ ਵਿੱਚ ਸੁਖਪਾਲ ਖਹਿਰਾ ਦੇ ਮਾਮਲੇ ਚ ਆਏ ਸੀ ਨਾ ਆਪਣਾ ਬਾਈ ਜੀ, ਉਹਦੇ ਵਿੱਚ ਜਿਹੜਾ ਟੈਕਨੀਕਲ ਪੁਆਇੰਟ ਹੋਰ ਸੀਗਾ, ਉਹ ਸੁਖਪਾਲ ਸਿੰਘ ਖਹਿਰਾ ਸੀਗੇ ਆਪਣੇ ਉਦੋਂ ਆਮ ਆਦਮੀ ਪਾਰਟੀ ਦੇ ਆਪਣਾ ਲੀਡਰ ਸੀਗੇ, ਉਹ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਰੁੱਧ ਬਗਾਵਤ ਕਰਤੀ ਸੀ ਮਤਲਬ ਇੱਕ ਤਰ੍ਹਾਂ ਨਾਲ।
ਹੂੰ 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 ਹੂੰ
ਤੇ ਹੋਇਆ ਕੀ ਕਿ ਉਹਦੇ ਵਿੱਚ ਹੁੰਦਾ ਕੀ ਹੈ ਕਿ ਜਾਂ ਤਾਂ ਸੁਖਪਾਲ ਸਿੰਘ ਖਹਿਰਾ ਕਹਿੰਦਾ ਕਿ ਫਿਰ ਮੈਂ ਖੁਦ ਨਿਕਲਦਾ ਆਮ ਆਦਮੀ ਪਾਰਟੀ ਦੇ ਵਿੱਚੋਂ, ਸੇ ਧਰਮਵੀਰ ਗਾਂਧੀ ਵਾਲਾ ਵੀ ਇਹੀ ਕੰਮ ਸੀ, ਜਾਂ ਤਾਂ ਉਹ ਖੁਦ ਨਿਕਲਦੇ ਜਦੋਂ ਫਿਰ ਤਾਂ ਉਹਨਾਂ ਨੂੰ ਰਿਜ਼ਾਈਨ ਦੇਣਾ ਪੈਂਦਾ ਸੀਗਾ, ਪੈਣਾ ਸੀਗਾ,
ਹੂੰ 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 ਹੂੰ
ਜੇ ਆਮ ਆਦਮੀ ਪਾਰਟੀ ਕੱਢਦੀ ਹੈ ਫਿਰ ਰਿਜ਼ਾਈਨ ਨਹੀਂ ਦੇਣਾ ਪੈਣਾ ਸੀ ਉਹਨਾਂ ਨੂੰ।
ਜੀ।
ਮਤਲਬ ਇਹਦੇ ਵਿੱਚ ਇਹ ਇਹ ਜਿਹੜਾ ਦਲ ਬਦਲੂ ਕਾਨੂੰਨ ਦਾ ਜਿਹੜਾ ਹੈ ਨਾ, ਉਹਦਾ ਉਹਦਾ ਉਹ ਕੀ ਹੈ ਕਿ ਉਹਦਾ ਨੁਕਤਾ ਇਹ ਹੈ ਕਿ ਮੰਨ ਲਓ ਕਿ ਮੈਂ ਤੁਸੀਂ ਇੱਕ ਪਾਰਟੀ ਦੇ ਪ੍ਰਧਾਨ ਹੋ, ਮੈਂ ਮੈਂ ਹੈਗਾ ਤੁਹਾਡੀ ਪਾਰਟੀ ਦਾ ਐਮਐਲਏ ਜਾਂ ਐਮਪੀ ਕੁਛ ਵੀ, ਜੇ ਤਾਂ ਮੈਂ ਤੁਹਾਡਾ ਕੋਈ ਲਗਾਤਾਰ ਉਲੰਘਣਾ ਕਰੀ ਜਾ ਰਿਹਾ ਹੈਗਾ, ਤੁਸੀਂ ਕਹਿੰਦੇ ਹੋ ਕਿ ਮੈਂ ਸ਼ਵਿੰਦਰ ਸਿੰਘ ਸਸਪੈਂਡ ਕਰਦਾ, ਕਰ ਲਓ, ਕੋਈ ਚੱਕਰ ਨਹੀਂ, ਫਰਕ ਪੈਂਦਾ, ਮੈਨੂੰ ਉਹਦੇ ਨਾਲ ਉਹ ਨਹੀਂ ਕਰਨਾ ਪਏਗਾ, ਮੈਨੂੰ ਆਪਣੀ ਐਮਐਲਏਸ਼ਿਪ ਤੋਂ ਅਸਤੀਫਾ ਨਹੀਂ ਦੇਣਾ ਪੈਣਾ।
ਕੋਈ ਨੁਕਤਾ ਹੈਗਾ, ਹੂੰ ਹੂੰ ਜੀ, ਹੂੰ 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 ਹੂੰ
ਜੇ ਮੈਂ ਬਗਾਵਤ ਕਰਕੇ ਕਹਾਂ ਕਿ ਮੈਂ ਦਾਨਿਆਲੀਆ ਸਾਹਿਬ ਦੀ ਪਾਰਟੀ ਛੱਡਦਾ, ਫਿਰ ਮੈਨੂੰ ਰਿਜ਼ਾਈਨ ਦੇਣਾ ਪਏਗਾ। ਉਹਦੇ ਵਿੱਚ ਕੀ ਸੀਗਾ ਕਿ ਜਿਹੜਾ ਸੁਖਪਾਲ ਖਹਿਰਾ ਨੇ ਕਿੰਨਾ ਚਿਰ ਮਤਲਬ ਖੁਦ ਨਹੀਂ ਉਹ ਕੀਤਾ ਹੈਗਾ, ਪਾਰਟੀ ਤੋਂ ਅਸਤੀਫਾ ਦਿੱਤਾ, ਪਾਰਟੀ ਨੇ ਉਹਨਾਂ ਨੂੰ ਸਸਪੈਂਡ ਵਗੈਰਾ ਕੀਤਾ ਜਾਂ ਕੁਝ ਹੋਰ ਕੀਤਾ।
ਹੂੰ ਹੂੰ
ਫਿਰ ਬਾਅਦ ਵਿੱਚ ਜਦੋਂ ਚੋਣਾਂ ਨੇੜੇ ਆਈਆਂ, ਤੁਹਾਨੂੰ ਯਾਦ ਹੋਣਾ, ਫਿਰ ਉਹਨਾਂ ਨੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਹੈਗਾ ਹੁਣ ਕਾਂਗਰਸ ਜੁਆਇਨ ਕਰ ਰਿਹਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਜੁਆਇਨ ਕਰਾਈ ਸੀ।
ਜੀ, ਜੁਆਇਨ ਕਰ
ਇਸ ਤਰ੍ਹਾਂ ਧਰਮਵੀਰ ਗਾਂਧੀ ਦੀ ਗੱਲ ਸੀ, ਧਰਮਵੀਰ ਗਾਂਧੀ ਨੂੰ ਪਾਰਟੀ ਨੇ ਤਾਂ ਕਹਿ ਦਿੱਤਾ ਵੀ ਤੂੰ ਸਾਡੇ ਕੋਲੋਂ ਹੋ ਗਿਆ, ਵੀ ਅਸੀਂ ਤੈਨੂੰ ਪਾਰਟੀ ਦੇ ਅਨੁਸ਼ਾਸਨੀ ਕਾਰਵਾਈ ਕਰਕੇ ਐਂ ਕਰਦੇ ਐਂ ਕਰਦੇ ਆ, ਪਰ ਉਹਨੇ ਖੁਦ ਨਹੀਂ ਪਾਰਟੀ ਛੱਡੀ ਹੈਗੀ।
ਜੀ ਜੀ
ਜੇ ਉਹ ਖੁਦ ਛੱਡਦੇ ਫਿਰ ਹੋ ਜਾਂਦਾ।
ਹੂੰ ਹੂੰ
ਹੁਣ ਜਿਵੇਂ ਕੇਜਰੀਵਾਲ ਜਿਹੜੀ ਗੱਲ ਕਹਿ ਰਿਹਾ ਵੀ ਮੇਰੇ ਬੰਦੇ ਤਾਂ ਪੱਟਣ ਨੂੰ ਫਿਰਦੇ ਨੇ, ਉਹ ਇਹ ਤੁਹਾਡੇ ਸੱਤ ਬੰਦੇ ਪੱਟ ਕੇ ਬੀਜੇਪੀ ਲੈ ਜਾਂਦੀ ਆ ਜੀ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਸੱਤਾਂ ਦੇ ਨੂੰ ਦੁਬਾਰਾ ਇਲੈਕਸ਼ਨ ਲੜਨੀ ਪੈਣੀ ਹੈ, ਦਿੱਲੀ ਦੀ ਗੱਲ ਕਰਦੇ ਆਪਾਂ।
ਜੀ ਹੂੰ ਹੂੰ
ਤੇ ਜੇ ਮੰਨ ਲਓ ਕਿ ਜਿਹੜੇ ਸੱਤ ਬੰਦਿਆਂ ਨੂੰ ਤੁਸੀਂ ਵੀ ਕੱਢਦੇ ਹੋ, ਉਹਨਾਂ ਨੂੰ ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਪੈਂਦਾ, ਤੁਸੀਂ ਉਹਨਾਂ ਨੂੰ ਕੱਢ ਦਿੱਤਾ ਤਾਂ ਵੀ ਤੁਹਾਨੂੰ ਨੁਕਸਾਨ ਕੋਈ ਨਹੀਂ ਹੁੰਦਾ ਹੈਗਾ, ਤੁਹਾਡੇ ਕੋਲ ਤਾਂ ਸੀਟਾਂ ਫਿਰ ਨਹੀਂ ਪਈਆਂ।
ਹੂੰ ਹੂੰ
ਹੁਣ ਜੇ ਤੁਸੀਂ ਤੁਹਾਡੇ ਸੱਤ ਬੰਦੇ ਨਿਕਲ ਜਾਂਦੇ, ਤੁਹਾਡੇ ਕੋਲ ਤਾਂ ਪਚਵੰਜਾ ਸੀਟਾਂ ਫਿਰ ਪਈਆਂ ਨੇ।
ਬਿਲਕੁਲ।
ਸੋ ਮੈਨੂੰ ਉਹਦੇ ਡਰਾਮੇਬਾਜ਼ੀ ਇੱਕ ਤਰ੍ਹਾਂ ਦੀ, ਉਹ ਉਹ ਡਰਾਮੇਬਾਜ਼ੀ ਦਾ ਕੋਈ ਮੋਹ ਸਿਰ ਨਹੀਂ ਹੁੰਦਾ, ਆਪਾਂ ਨੂੰ ਪਤਾ।
ਹੂੰ ਹੂੰ ਬਿਲਕੁਲ, ਇਹ ਤਾਂ ਫਿਰ ਖਬਰਾਂ 'ਚ ਰਹਿਣ ਦੇ ਲਈ ਚੱਕਰ ਹੈਗਾ।
ਜੀ ਬਿਲਕੁਲ,
ਹੂੰ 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 ਸੋ ਪ੍ਰੋਗਰਾਮ shmadan ਦੇ ਵਿੱਚ ਇੱਕ ਬ੍ਰੇਕ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਸੋ ਪ੍ਰੋਗਰਾਮ shmadan ਦੇ ਵਿੱਚ ਇੱਕ ਬ੍ਰੇਕ ਦਾ ਸਮਾਂ ਤੇ ਫਿਰ ਹਾਜ਼ਰ ਹੁੰਦੇ, ਜੁੜੇ ਰਹੋ Radio Punjab Today ਦੇ ਨਾਲ।